ਦੀਦੀ, ਟਾਈਮ ਇੰਨਾ ਹੋ ਗਿਆ, ਫਰਿੱਜ ਤੇ ਲਿਆਈ ਨਹੀਂ ਕੋਈ ਵੀ।
ਹਾਂਜੀ। ਅਜੇ ਆਈ ਨਹੀਂ ਆ?
ਨਹੀਂ, ਤੁਸੀਂ ਕਿੱਥੇ ਅਪ੍ਰੈਲ ਫੁੱਲ ਤੇ ਮੈਨੂੰ ਬਣਾਈ ਜਾਂਦੇ ਕਿੱਥੇ ਐਵੇਂ?
ਉਹ ਨਹੀਂ, ਮੈਂ ਆਪਣੇ ਹੱਥੀਂ ਲਦਾਈ ਸੀ ਫਰਿੱਜ।
ਤੇ ਅੱਜ ਲਦਾਈ ਹੋਣੀ ਤੇ ਫਿਰ ਹਲੇ ਤੱਕ ਆਂਦੀ, ਟਾਈਮ ਕਿੰਨਾ ਹੋ ਗਿਆ।
ਕੋਈ ਨਹੀਂ, ਆ ਜਾਂਦਾ ਵਾ, ਹੈ ਵੀ ਨਾਲ ਦੂਰ ਆ ਨਾ ਕਾਫੀ, ਆ ਜਾਊਗਾ ਆਪੇ।
ਵੇਖ ਲਓ, ਪੱਕੀ ਗੱਲ ਹੈਗੀ ਆ ਨਾ?
ਕੋਈ ਗੱਲ ਨਹੀਂ। ਨਹੀਂ, ਮੈਂ ਆਪਣੇ ਹੱਥੀਂ ਲਦਾਈ ਆ, ਕਲਰ ਦੇਖਿਆ ਨਾਲ ਪਸੰਦ ਕੀਤੀ ਆ ਫਰਿੱਜ। ਕੋਈ ਨਾ, ਤੂੰ ਬੈਠ, ਐਵੇਂ ਨਾ ਟੈਨਸ਼ਨ ਲੈ, ਮੈਂ ਲਦਾ ਕੇ ਲਿਆਈ ਆ ਫਰਿੱਜ। ਹਾਂ, ਮੈਂ ਦੇਖ ਕੇ ਆਉਣੀ ਆ।
ਅੱਛਾ, ਵੇਖੋ ਫਿਰ।
ਹਾਏ ਹਾਏ, ਇੰਨਾ ਟਾਈਮ ਹੋ ਗਿਆ, 6 ਵਜੇ ਦੇ ਗਏ ਸੀ ਤੇ ਉਹਨੇ ਨਾਲੇ ਫਰਿੱਜ ਲਦਾ ਲਈ ਸੀ। 9 ਵੱਜ ਗਏ, ਵੇਖਾਂ ਸਹੀ। ਹਾਏ ਹਾਏ, ਇੱਥੇ ਤੇ ਰਾਤ ਹੀ ਪੈ ਗਈ, ਇੰਨਾ ਹਨੇਰਾ, ਹਜੇ ਤੱਕ ਨਹੀਂ ਆਇਆ ਫਰਿੱਜ ਲੈ ਕੇ। ਪਤਾ ਹੋਰ ਕੇ ਪਾਸੇ ਤੇ ਨਹੀਂ ਚਲ ਗਿਆ। ਮੰਮੀ ਨਾਲ ਗੱਲ ਕਰਦੀ ਆ। ਮੰਮੀ, ਮੰਮੀ, 9 ਵੱਜ ਗਏ ਨੇ ਤੇ ਉਹ ਫਰਿੱਜ ਲੈ ਕੇ ਆਇਆ ਹੀ ਨਹੀਂ ਅਜੇ ਤੱਕ।
ਕੀ ਹੋ ਗਿਆ? ਤੇ ਫਰਿੱਜ ਕਿਹੜੀ ਫਰਿੱਜ ਦੀ ਗੱਲ ਕਰਦੀ ਹੈ ਜੀ?
ਤੇ ਮੰਮੀ, ਜਿਹੜੀ ਆਪਾਂ ਲਦਾਈ ਆ ਫਰਿੱਜ।
ਤੇ ਤੁਹਾਡੇ ਲਈ ਥੋੜੀ ਲਿਆਂਦੀ ਸੀ।
ਕਿਉਂ, ਕਿਹਦੇ ਵਾਸਤੇ ਲੈਂਦੀ ਆ?
ਬਸ ਕਿਹਦੇ ਵਾਸਤੇ ਆਂਦੀ ਹੈ?
ਉੱਥੇ ਤੇ ਤੁਸੀਂ ਕਹਿਣ ਡੇ ਪਤਾ ਵੱਡੀ ਫਰਿੱਜ ਪਸੰਦ ਕਰ ਲਾ, ਆਹ ਲੈ ਲਾ।
ਤੇ ਪਸੰਦ ਕਰਨ ਲਈ ਤੁਹਾਨੂੰ ਖੜਿਆ ਹੀ ਨਾਲ।
ਤੇ ਘਰ ਵਾਸਤੇ ਉਹ ਫਰਿੱਜ ਨਹੀਂ ਹੈਗੀ ਸੀ?
ਨਹੀਂ ਨਹੀਂ, ਉਹ ਤੇ ਮੈਂ ਜੱਸ ਵਾਸਤੇ ਲਈ ਸੀ।
ਹੈਂ?
ਆਹੋ, ਉਹਦੇ ਨਿਆਣੇ ਗਰਮੀ 'ਚ ਤਰਲੇ ਲੈਣ ਡਏ ਸੀ ਪਾਣੀ ਨੂੰ।
ਆਪਾਂ ਵੀ ਤਰਲੇ ਲੈਣ ਦੇ ਪਾਣੀ ਨੂੰ।
ਕੋਈ ਨਹੀਂ, ਤੁਹਾਨੂੰ ਵੀ ਲੈ ਦਾਂਗੇ, ਤੁਹਾਨੂੰ ਵੀ ਲੈ ਦਾਂਗੇ। ਤੁਹਾਡਾ ਜੇ ਮਾੜਾ ਮੋਟਾ ਚੱਲਣ ਡਿਆ ਤਾਂ ਬਿਲਕੁਲ ਹੈ ਨਹੀਂ ਸੀ।
ਤੇ ਘਰ ਵੀ ਤੇ ਜ਼ਰੂਰੀ ਹੈ ਨਾ ਫਿਰ ਫਰਿੱਜ।
ਕੋਈ ਨਹੀਂ ਪੁੱਤ, ਮੈਂ ਕੋਈ ਨਾ ਥੋੜੀ ਦੇਣ ਡਈ, ਤੁਹਾਨੂੰ ਵੀ ਲਿਆ ਦੂੰਗੀ, ਤੁਹਾਨੂੰ ਵੱਡੀ ਲਿਆ ਦਾਂਗੇ, ਉਹਦੇ ਨਾਲ ਵੱਡੀ ਲਿਆ ਦਾਂਗੇ, ਟੈਨਸ਼ਨ ਨਾ ਲਓ। ਹੈਂ?
ਕੋਈ ਨਹੀਂ, ਅੱਜ ਤੇ ਫਿਰ ਗੱਲ ਕਰਦੇ ਇਹਨਾਂ ਦੇ ਨਾਲ, ਆਂਦੇ ਇਹਨਾਂ ਨੂੰ ਫਿਰ ਕੀ ਕਰਨਾ ਫਿਰ।
ਘਰ ਦਾ ਸੋਚਣਾ ਨਹੀਂ ਆ।
ਉਹੀ ਤੇ ਕਿਹਾ ਨਾ ਫਿਰ।
ਨਹੀਂ ਤਾਂ ਘਰ ਦਾ ਕੀ ਸੋਚਿਆ? ਕੀ ਨਹੀਂ ਮੈਂ ਸੋਚਿਆ ਘਰ ਦਾ? ਹੈਂ?
ਮੰਮੀ, ਆਪਾਂ ਵੀ ਤੇ ਕਿੰਨੇ ਦਿਨ ਹੋ ਗਏ ਗਰਮ ਪਾਣੀ ਪੀਣ ਦੇ ਆ।
ਤੇ ਕੋਈ ਨਹੀਂ ਪੁੱਤ, ਮੈਂ ਤੁਹਾਨੂੰ ਕੋਈ ਗਲਤ ਗੱਲ ਥੋੜੀ ਕਹੀ ਆ। ਮੈਂ ਕਿਹਾ ਕੋਈ ਨਹੀਂ, ਤੁਹਾਨੂੰ ਵੀ ਲਿਆ ਦੂੰਗੀ।
ਪਹਿਲਾਂ ਉਧਰ ਜ਼ਿਆਦਾ ਜ਼ਰੂਰੀ ਸੀ, ਇੱਧਰ ਤੇ ਜ਼ਿਆਦਾ ਜ਼ਰੂਰੀ ਸੀ।
ਤੇ ਜ਼ਿਆਦਾ ਜ਼ਰੂਰੀ ਉਹਦੇ ਨਿਆਣੇ ਕੋਠੇ ਤੇ ਧੁੱਪ ਨਾ ਪਾਣੀ ਨਾ ਕੁਛ ਨਾ ਵਾਸਤਾ।
ਤਾਂ ਅਸੀਂ ਵੀ ਤਾਂ ਉਦੋਂ ਦੇ ਗਰਮ ਪਾਣੀ ਪੀਣ ਡੇ, ਰੋਟੀਆਂ ਸਬਜ਼ੀਆਂ ਸਾਰੀਆਂ, ਦੁੱਧ ਖਰਾਬ ਹੋਣ ਡਿਆ ਸੀ।
ਸਬਜ਼ੀਆਂ ਖਰਾਬ ਹੋਣ ਡੀਆਂ।
ਕੁਛ ਨਹੀਂ ਹੁੰਦਾ ਖਰਾਬ, ਚਲੋ ਕੰਮ ਕਰੋ ਆਪਣਾ। ਕੁੜੀ ਦੇ ਨਾਲ ਨਾ ਤੁਹਾਨੂੰ ਘਬਰਾਈ ਹੋ ਗਈ ਆ, ਪਾਣੀ ਪੀ ਲਓ ਘੁੱਟ ਘੁੱਟ।
ਹਾਂ, ਨਹੀਂ ਦੱਸ, ਮੈਂ ਉੱਥੇ ਗਈ ਆ ਹਨਾ, ਘਰੋਂ ਚੰਗੇ ਭਲੇ ਸਾਨੂੰ ਤਿਆਰ ਕਰਕੇ ਲੈ ਗਿਆ, ਫਰਿੱਜ ਲਦਾਉਣੀ ਆ, ਫਰਿੱਜ ਲਦਾਉਣੀ। ਉੱਥੇ ਜਾ ਕੇ ਗੱਲ ਕੀਤੀ, ਕਹਿੰਦੇ ਨਹੀਂ, ਛੋਟੀ ਨਹੀਂ ਲੈਣੀ, ਤੁਸੀਂ ਵੱਡੀ ਲੈ ਲਓ ਹਨਾ। ਤੇ ਮੈਂ ਕਿਹਾ ਮੰਮੀ, ਆਹ ਕਲਰ ਸੋਹਣਾ ਲੱਗਣ ਡਿਆ ਵਾ।
ਤਾਂ ਹੀ ਤੇ ਫੋਨ ਕੀਤਾ ਸੀ ਕੁੜੀ ਨੂੰ, ਫੋਨ ਕਾਹਤੋਂ ਕੀਤਾ ਸੀ ਕੁੜੀ ਨੂੰ? ਤਾਂ ਹੀ ਕਰਕੇ ਤੇ ਫੋਨ ਕੀਤਾ ਸੀ।
ਹੁਣ ਦੱਸ ਕੀ ਕਰੀਏ, ਏਦਾਂ ਥੋੜੀ ਹੁੰਦਾ ਵਾ।
ਕੀ ਪਤਾ ਮੰਮੀ ਵੀ ਹੱਦ ਕਰਦੀ ਆ, ਆਪਾਂ ਨੂੰ ਲੈ ਆਂਦੀ ਪਹਿਲਾਂ, ਬਾਅਦ 'ਚ ਦੀਦੀ ਨੂੰ ਲੈ ਦਿੰਦੀ।
ਤੇ ਉਹ ਨਹੀਂ ਪਤਾ ਕਿ ਇਹ ਗਰਮ ਪਾਣੀ ਪੀਣ ਡੇ ਆ, ਰੋਟੀ ਕੀ ਉਹਨੂੰ ਆਂਦੇ, ਦਾਲ ਸਬਜ਼ੀ ਆ, ਸਾਰਾ ਖਰਾਬ ਹੋਣ ਡਿਆ।
ਪੀਣ ਡੀਆਂ ਵਾ। ਆ ਸਾਰਾ ਕੁਝ ਖਰਾਬ ਹੋਣ ਡਿਆ।
ਉਧਰ ਦੀ ਪਹਿਲਾਂ ਜ਼ਿਆਦਾ ਜ਼ਰੂਰੀ ਸੀ।
ਉਧਰ ਛੇਤੀ ਛੇਤੀ ਸੀ ਆਦੀ ਪਈ ਸੀ।
ਅਸੀਂ ਤੇ ਏਦਾਂ ਕਦੀ ਕੀਤਾ ਨਹੀਂ ਹੈਗਾ।
ਇੱਧਰ ਦੇ ਬੱਚੇ ਨਹੀਂ ਵੇਖਦੇ, ਉਹ ਜੋ ਬੱਚੇ ਆਦੇ ਵੇਖਦੇ ਆ ਮੰਮੀ ਨੂੰ।
ਨਾ ਨਾ, ਮੰਮੀ ਨੂੰ ਬਸ ਉਹੀ ਦੇਖਦੀ ਆਂ, ਦੇਖਦੀਆਂ ਥੋੜੀ ਹੈਗੀਆਂ ਵਾ। ਮਰੀ ਜਾਓ ਗਰਮੀ 'ਚ, ਕੰਮ ਕਰੀ ਜਾਓ, ਸਾਰਾ ਕਰੀ ਜਾਓ। ਨਾਲੇ ਇਹਨਾਂ ਨਾਲੇ ਮੁੰਡਿਆਂ ਦੀਆਂ ਵੀ ਗੱਲਾਂ ਸੁਣੀਆਂ ਅਸੀਂ, ਉਹ ਵੀ ਨਹੀਂ ਸਾਡੀ ਮੰਨਦੇ ਹੈਗੇ।
ਫਿਰ ਵੀ ਸਾਰਾ ਕੁਝ ਤੋੜ ਦੋ ਕੁੜੀ ਨੂੰ ਹੀ। ਸਾਰੇ ਦੀ ਸੁਣਦੀ ਰਹੀ ਏ। ਉਹਨੇ ਆਪਾਂ ਥੋੜੀ ਆਪਣੀ ਮਾਂ ਦਾ ਹੀ ਬਣਨਾ, ਉਹਨਾਂ ਨੇ ਆਪਾਂ ਥੋੜੀ ਬਣਨਾ।
ਉਹ ਮੈਂ ਤੈਨੂੰ ਦੱਸਾਂ, ਮੈਨੂੰ ਬੇਵਕੂਫ ਬਣਾ ਕੇ ਲੈ ਕੇ ਗਏ ਨੇ। ਚੰਗਾ ਹੋਇਆ ਤੂੰ ਨਹੀਂ ਗਈ, ਮੇਰਾ ਤਾਂ ਦਿਮਾਗ ਖਰਾਬ ਕਰ ਦਿੱਤਾ ਵਾ, ਸੱਚੀ ਗੱਲ ਹੈ।
ਤਪਦੇ ਰਹੋ ਗਰਮੀ 'ਚ।
ਫੋਨ ਆ ਹੀ ਗਿਆ ਮੈਨੂੰ ਲੱਗਦਾ। ਲੈ ਜੱਸ ਦਾ ਹੀ ਆ ਫੋਨ ਹੈ। ਹੈਲੋ, ਹਾਂ ਪੁੱਤ, ਪਹੁੰਚ ਗਈ ਘਰ? ਹਾਂਜੀ, ਆਹੋ। ਨਹੀਂ ਨਹੀਂ ਪੁੱਤ, ਫਰਿੱਜ ਤੇਰੇ ਵਾਸਤੇ ਲਈ ਸੀ। ਹਾਂ, ਕਿਉਂਕਿ ਉਹ ਪੁੱਤ ਦੁਪਹਿਰੇ ਮੈਨੂੰ ਆਖਣ ਡਈ ਸੀ ਨਾ ਵੀ ਮੰਮੀ ਬੱਚੇ ਗਏ ਸੀ ਥੱਲੇ ਲੈਣ ਬਰਫ਼ ਤੇ ਮੇਰੀ ਦਰਾਣੀ ਨੇ ਬਰਫ਼ ਨਹੀਂ ਦਿੱਤੀ, ਤੇ ਮੈਨੂੰ ਤੇ ਬੜੀ ਬੇਚੈਨੀ ਜੀ ਹੋਣ ਡਈ ਸੀ ਉਦੋਂ ਦੀ ਵੀ ਮੈਂ ਕਿਹਾ ਮੇਰੇ ਬੱਚੇ ਗਰਮੀ 'ਚ ਇੰਨੇ ਡੇ ਤਰਲੇ ਲੈਣ ਤੇ। ਹਾਂ, ਹੂੰ ਕੋਈ ਨਹੀਂ ਪੁੱਤ, ਇੱਧਰ ਵੀ ਮੈਂ ਲੈ ਲਾਂਗੀ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੂੰ ਆਪਣੀ ਨਾ ਸੈਟਿੰਗ ਸੂਟਿੰਗ ਕਰ, ਵਿੱਕੀ ਆਉਂਦਾ ਤੇ ਉਹਨੂੰ ਰੱਖ ਟਿਕਾਣੇ ਤੇ ਜਿੱਥੇ ਰੱਖਣਾ ਆ, ਠੀਕ ਹੈ? ਤੇ ਇਹਨਾਂ ਨੂੰ ਵੀ ਲਿਆ ਦਾਂਗੇ, ਇਹਨਾਂ ਨੂੰ ਕਿਹੜੀ ਵੀ ਮੈਂ ਲਿਆ ਕੇ ਨਹੀਂ ਦੇਣੀ, ਤੂੰ ਟੈਨਸ਼ਨ ਨਾ ਲੈ। ਹਾਂ, ਕੁਛ ਨਹੀਂ ਕਹਿੰਦੀ ਆ, ਕੁੜੀ ਨੂੰ ਲੈ ਕੇ ਦਿੱਤੀ ਤੇ ਮੈਂ ਕੋਈ ਕਿਤੇ ਇਹਨਾਂ ਕੋਲ ਥੋੜੇ ਕੀਤਾ, ਕੋਈ ਗੱਲ ਨਹੀਂ, ਲੈ ਕੇ ਦਿੱਤੀ ਕੁੜੀ ਨੂੰ ਤੇ ਮੈਂ ਦਿੱਤੀ, ਫਿਰ ਕੀ ਟੈਨਸ਼ਨ ਵਾਲੀ ਕਿਹੜੀ ਕਹਾਣੀ, ਤੂੰ ਕਿਉਂ ਡਰਦੀ ਆ? ਇਹਨਾਂ ਨੂੰ ਵੀ ਲਿਆ ਦਾਂਗੇ ਘਰ, ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਵੱਡੀ ਲਿਆ ਕੇ ਦਊਂਗੀ, ਤੂੰ ਟੈਨਸ਼ਨ ਨਾ ਲੈ। ਹਾਂ ਹਾਂ ਹਾਂ, ਸਵੇਰੇ ਆ ਜੀ ਹੈਂ, ਹੁਣ ਨਾ ਆਈ ਤੂੰ, ਕੋਈ ਨਹੀਂ, ਕਰੋ ਸੈੱਟ ਸੁੱਟ, ਰੋਟੀ ਰੋਟੀ ਬਣਾਓ। ਹਾਂ ਹਾਂ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਚੰਗਾ, ਠੀਕ ਹੈ। ਤੈਨੂੰ ਕੀ ਦੱਸਾਂ, ਇਹਨਾਂ ਤੇ ਟੈਨਸ਼ਨ ਇੰਨੀ ਪਾਈ ਹੈ, ਕੋਈ ਗੱਲ ਨਹੀਂ ਕਰਨ ਵਾਲੀ, ਉਹ ਤੇ ਬਥੇਰਾ ਕੁਝ ਰਹੀਆਂ ਕਰਨ, ਤੈਨੂੰ ਥੋੜੀ ਦੱਸੂਗੀ। ਤੂੰ ਆਪਣੇ ਘਰ ਆਰਾਮ ਨਾਲ ਖੁਸ਼ ਰਹੋ, ਇਹਨਾਂ ਨੂੰ ਵੀ ਕੋਈ ਨਹੀਂ ਸਮਝਾ ਲੂੰਗੀ ਮੈਂ, ਟੈਨਸ਼ਨ ਨਾ ਪਾਇਆ ਕਰੇ।
ਠੀਕ ਆ ਮੰਮੀ?
ਹਾਂ ਠੀਕ ਹੈ ਪੁੱਤ, ਤੂੰ ਆਪਣੀ ਸੁਣਾ,
ਬਸ ਵਧੀਆ, ਠੀਕ ਠਾਕ।
ਹੋਰ ਕੀ ਕਰਦੀ ਆਈ?
ਕੁਛ ਨੀ ਕਰਨਾ ਕੀ ਸੀ, ਬਸ ਮੈਂ ਕਿਹਾ ਚੱਲ ਬੈਠੀ ਬੈਠੀ ਜਾਵਾਂ।
ਅੱਛਾ, ਕੁਝ ਨਹੀਂ, ਮੈਂ ਵੀ ਵੇਲਾ ਬੈਠੀ ਆ।
ਹੋਰ ਤੁਸੀਂ ਕੀ ਕਰਦੇ ਸੀ? ਅੱਛਾ,
ਹਾਂ,
ਕੀ ਹੋ ਗਿਆ, ਬੋਲੀਆਂ ਨੀ ਮੇਰੇ ਨਾਲ? ਹੈਂ?
ਪਤਾ ਨਹੀਂ ਮੂੰਹ ਬਣਾਇਆ ਵਾ, ਕੀ ਬਣਾਇਆ ਇਹਨਾਂ
ਕਿਤੇ ਫਰਿੱਜ ਪਿੱਛੇ ਤਾਂ ਨਹੀਂ? ਮੈਂ ਤਾਂ ਤੁਹਾਨੂੰ ਕਿਹਾ ਵੀ ਨਹੀਂ ਸੀ ਮੈਨੂੰ ਫਰਿੱਜ ਲੈ ਕੇ ਦਿਓ, ਨਾ ਤੁਸੀਂ ਉਧਰ ਭੇਜਤੀ ਫਰਿੱਜ, ਕੀ ਹੋਇਆ?
ਤੇ ਫਿਰ ਕੀ ਹੋ ਗਿਆ ਉਧਰ ਫਰਿੱਜ ਭੇਜਤੀ ਤੇ?
ਹੈਂ?
ਨਹੀਂ ਨਹੀਂ, ਹੋਇਆ ਤੇ
ਕੋਈ ਗਲਤ ਗੱਲ ਥੋੜੀ ਇਹਨਾਂ ਮੂੰਹ ਬਣਾਇਆ, ਬਣਾਈ ਰੱਖਣ। ਕਿਉਂ ਬਣਾਇਆ ਇਹਨਾਂ ਮੂੰਹ?
ਨਹੀਂ।
ਫਰਿੱਜ ਮੈਂ ਲਿਆ ਕੇ ਦਿੱਤੀ ਹੈ, ਤੇਰੇ ਭਰਾਵਾਂ ਦੀ ਕਮਾਈ ਆ, ਇਹਨਾਂ ਨੂੰ ਕੀ ਟੈਨਸ਼ਨ ਹੈ?
ਨਹੀਂ, ਤੁਸੀਂ ਤਾਂ ਲੈ ਕੇ ਨਹੀਂ, ਉਹ ਆਇਆ ਸੀ ਨਾ ਕੱਲ ਮੈਂ ਆਈ ਸੀ ਪਾਣੀ, ਕਹਿੰਦੇ ਸਾਡੀ ਫਰਿੱਜ ਖਰਾਬ ਆ ਵੀ ਤੁਸੀਂ।
ਤੇ ਕੋਈ ਨਹੀਂ ਪੁੱਤ, ਮਿਸਤਰੀ ਆਇਆ ਸੀ, ਦੇ ਗਿਆ, ਉਹ ਮਾੜੀ ਜੀ ਹਿੱਲੀ ਸੀ। ਆ ਪਿਛਲੇ ਸਾਲ ਤੇ ਫਰਿੱਜ ਲਈ ਹੈ, ਕਿਹੜੀ ਪੁਰਾਣੀ ਹੋ ਗਈ ਫਰਿੱਜ?
ਅੱਛਾ।
ਠੀਕ ਹੈ ਨਾ?
ਨਹੀਂ, ਮੈਂ ਕਹਿੰਦੀ ਆ ਵੀ ਫਰਿੱਜ ਪਿੱਛੇ ਨਾ ਕੋਈ ਵੀ ਮੇਰੇ ਨਾਲ ਫਰਿੱਜ ਪਿੱਛੇ ਤਾਂ ਨਹੀਂ ਹੈਗੀ ਕੋਈ ਗੱਲਬਾਤ।
ਉਹ ਨਹੀਂ, ਕੋਈ ਨਹੀਂ ਗੱਲ ਤੇਰੇ ਨਾਲ ਕਾਹਦੀ, ਇਹਨਾਂ ਦੀ ਗੱਲ ਹੈ ਫਰਿੱਜ ਦੀ। ਇਹਨਾਂ ਕੋਲ ਕਿਹੜੀ ਫਰਿੱਜ? ਉਹ ਹੁਣ ਮਿਸਤਰੀ ਆਂਦਾ ਮੈਂ ਸ਼ਾਮ ਨੂੰ ਕਰ ਜੂੰਗਾ ਠੀਕ। ਠੀਕ ਹੈ?
ਠੀਕ ਹੈ।
ਤੇ ਪਿਛਲੇ ਸਾਲ ਇਹ ਫਰਿੱਜ ਲਈ ਹੈ, ਹੁਣ ਤੇਰੇ ਤੇ ਹੈ ਨਹੀਂ, ਨਹੀਂ ਸਰਦਾ ਤਾਂ ਦੇਤੀ।
ਚੱਲ ਕੋਈ ਨਾ, ਤੁਹਾਨੂੰ ਪਤਾ ਮੈਂ ਤਾਂ ਉਹ ਵੀ ਸਾਰੇ ਹੀ ਲੈਨੇ ਆ ਵੀ ਚੱਲ ਬਰਫ਼ ਬੁਰਫ ਲਿਆਉਣੀ ਹੁੰਦੀ ਲੈ ਆਉਂਦੇ ਆ, ਹੋਰ ਤਾਂ ਕੀ ਕਰਨਾ ਹੁੰਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਐਡੀ ਟੈਨਸ਼ਨ ਨਾ ਲਿਆ ਕਰ। ਇਹਨਾਂ ਦੀ ਮੂੰਹ ਪੁੱਛਦੀ ਇਹਨਾਂ ਨੂੰ ਕੀ ਗੱਲ ਆ।
ਮੈਂ ਮਾਰਾਂ ਆਵਾਜ਼?
ਮਾਰ ਲਾ, ਕੋਈ ਗੱਲ ਨਹੀਂ।
ਭਾਬੀ, ਭਾਬੀ।
ਹਾਂਜੀ ਦੀਦੀ।
ਆਇਓ, ਕੀ ਹੋਇਆ ਅੱਜ ਬੋਲੇ ਹੀ ਨਹੀਂ ਆ?
ਬਸ ਇਦਾਂ ਹੀ, ਹੋਰ ਸੁਣਾਓ, ਠੀਕ ਹੋ?
ਵਧੀਆ ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦਾ ਫਿਰ।
ਬਹਿ ਜਾਓ, ਲੈ ਲਓ ਟੇਬਲ, ਬਹਿ ਜਾਓ।
ਨਹੀਂ, ਕੋਈ ਨਾ।
ਦੂਜੇ ਭਾਬੀ ਵੀ ਲੰਘ ਗਏ, ਉਹ ਵੀ ਨਹੀਂ ਬੋਲੇ ਹੈਗੇ।
ਕਰਦੇ ਹੋਣੀ ਕੰਮ ਕੁਮ ਉੱਧਰ, ਮੈਂ ਤਾਂ ਧਿਆਨ ਨਹੀਂ ਪਿਆ ਮੇਰਾ ਤੁਹਾਡੇ ਵੱਲ ਤਾਂ ਕਰਕੇ।
ਅੱਛਾ ਅੱਛਾ, ਠੀਕ ਹੈ।
ਇਹ ਮਨਪ੍ਰੀਤ,
ਹਾਂਜੀ ਮੰਮੀ।
ਕਾਹਤੋਂ ਮੂੰਹ ਬਣੇ ਆ? ਪਾਣੀ ਨਹੀਂ ਪੁੱਛਿਆ ਆਈ ਆ ਤੇ?
ਏਦਾਂ ਹੀ ਬਸ, ਮੂੰਹ ਕਾਹਤੋਂ ਬਣਨੇ?
ਹਾਂ,
ਫਰਿੱਜ ਪਿੱਛੇ ਆ ਤਾਂ ਤੁਸੀਂ ਲੈ ਆਓ, ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਵੀ ਮੈਨੂੰ ਫਰਿੱਜ ਲਿਆ ਕੇ ਦਿਓ।
ਅਸੀਂ ਨਹੀਂ ਲੈਣੀ ਹੁਣ ਫਰਿੱਜ।
ਤੇ ਅਸੀਂ ਲਿਆਉਣੀ ਵੀ ਨੀ ਗੀ, ਕਿਉਂ ਨਹੀਂ ਲੈਣੀ ਤੇ?
ਅਸੀਂ ਲੈਣੀ ਨਹੀਂ, ਤੁਸੀਂ ਲਿਆਣੀ ਕਿੱਥੋਂ ਮੰਮੀ?
ਹੈਨਾ? ਤਾਂ ਤੁਹਾਡੇ ਕੋਲ ਫਰਿੱਜ ਹੈ ਨਹੀਂ ਆ?
ਆਪਾਂ ਲਿਆਣੀ ਨਹੀਂ ਆ। ਤੁਹਾਨੂੰ ਪਤਾ ਹੀ ਹੈ ਫਰਿੱਜ ਵੱਲ, ਤੁਹਾਨੂੰ ਕਿਹੜਾ ਨਹੀਂ ਪਤਾ?
ਤੇ ਫਿਰ ਕੀ ਹੋ ਗਿਆ?
ਉਹ ਵੀ ਕਹਿੰਦਾ ਆਪਾਂ ਗਰਮ ਪਾਣੀ ਪੀਣ ਦੇ ਆ, ਤੁਸੀਂ ਘਰ ਦਾ ਸੋਚਿਆ ਨਹੀਂ ਤੁਸੀਂ ਪਹਿਲਾਂ ਇੱਕ ਵਾਰ ਵੀ।
ਨਹੀਂ ਤੇ ਨਹੀਂ ਤੇ ਖਰਾਬ ਹੋਈ ਤੇ ਚੀਜ਼ ਠੀਕ ਵੀ ਹੋ ਜਾਂਦੀ ਹੈ। ਇਹ ਥੋੜੀ ਆ ਵੀ ਆਪਾਂ ਤੁਸੀਂ ਤੇ ਐਂ ਕਰਨੇ ਆ ਜਿੱਦਾਂ ਮੈਂ ਤੁਹਾਡੇ ਦਾਜ ਦੀ ਦੇਤੀ ਆ।
ਤੇ ਤੁਸੀਂ ਠੀਕ ਹੀ ਕਰਾ ਦਿੰਦੇ ਪਹਿਲਾਂ, ਫੇਰ ਦੇ ਦਿੰਦੇ ਭਾਵੇਂ।
ਹੈਂ, ਠੀਕ ਹੋ ਜਾਊ, ਕੋਈ ਨਹੀਂ, ਹੋ ਜਾਣੀ ਇਹ ਵੀ ਠੀਕ ਹੋ ਹੀ ਜਾਣੀ ਆ।
ਕੋਈ ਨਾ ਭਾਬੀ, ਗੁੱਸਾ ਨਾ ਕਰੋ ਤੁਸੀਂ, ਫਰਿੱਜ ਆਪਾਂ ਇੱਧਰ ਲੈ ਆਉਂਦੇ ਆ।
ਨਹੀਂ ਨਹੀਂ, ਅਸੀਂ ਕਾਹਦਾ ਗੁੱਸਾ ਕਰਨਾ ਵਾ।
ਨਹੀਂ ਨਹੀਂ, ਆਪਾਂ ਕਰਨੀ ਕੀ ਫਰਿੱਜ ਹੁਣ?
ਹਾਂ, ਕੋਈ ਗੱਲ ਨਹੀਂ, ਸਾਡਾ ਸਰਦਾ ਜਾਂਦਾ, ਤੁਸੀਂ ਰੱਖੋ ਆਪਣੇ ਕੋਲ।
ਕੋਈ ਨਹੀਂ, ਰੱਖੀ ਉਹਨਾਂ ਕਿਹੜੀ ਸੁੱਟਣੀ ਆ, ਰੱਖਣੀ ਆ।
ਕੋਈ ਨਹੀਂ ਮਨਪ੍ਰੀਤ, ਦਿਨ ਨੂੰ ਕਿ ਨਵੀਂ ਦੇ ਦੇ, ਪੁਰਾਣੀ ਲੈ ਜਾ ਸਾਡੀ, ਫਿਰ ਪਤਾ ਲੱਗ ਜੂ।
ਨਹੀਂ ਨਹੀਂ, ਮੈਨੂੰ ਤਾਂ ਪੁਰਾਣੀ ਵੀ ਨਹੀਂ ਚਾਹੀਦੀ ਹੈਗੀ।
ਕਿਉਂ, ਕੀ ਗੱਲ? ਖਲੋ ਜਾ, ਖਲੋ ਜਾ, ਚੁੱਪ ਕਰ ਤੂੰ। ਕਿਉਂ ਨਵੀਂ ਪੁਰਾਣੀ ਲੈ ਜਿਓ? ਤੁਸੀਂ ਪੁਰਾਣੀਆਂ ਲੈ ਕੇ ਲੈ ਆਉਣੀ ਆ? ਹੈਂ, ਤੁਹਾਡੀਆਂ ਭਰਜਾਈਆਂ ਤੁਹਾਨੂੰ ਪੁਰਾਣੀਆਂ ਦਿੰਦੀਆਂ ਚੀਜ਼ਾਂ? ਕੋਈ ਤੇ ਅਕਲ ਕਰ ਲਿਆ ਕਰ ਕਿ ਤੁਸੀਂ ਪੁਰਾਣੀਆਂ ਚੁੱਕ ਕੇ ਲਿਆਉਂਦੇ ਹੁੰਦੀਆਂ ਜੇ ਉੱਥੇ ਉਹਨਾਂ ਦਾ ਕੁਆੜ। ਨਹੀਂ, ਫਰਿੱਜ ਦੀ ਕਾਹਦੀ ਲੜਾਈ ਹੈ ਤੇਰੀ? ਹੈਂ,
ਮੰਮੀ, ਮੇਰੀ ਗੱਲ ਸੁਣੋ, ਫਰਿੱਜ ਕਰਕੇ ਨਾ ਤੁਸੀਂ ਲੜਾਈ ਪਾਓ, ਮਿਲਣਾ ਵਰਤਣਾ ਆਪਾਂ ਵਾ, ਚੀਜ਼ਾਂ ਨਾਲ ਥੋੜੀ ਨਾ ਮਿਲਣਾ ਵਰਤਣਾ।
ਤੁਸੀਂ ਆਪ ਹੀ ਲੜਾਈ ਤੇ ਜਾਂਦੇ ਮੰਮੀ, ਦੱਸੋ ਆਪ।
ਮੈਨੂੰ ਨਹੀਂ ਚਾਹੀਦੀ ਫਰਿੱਜ, ਕੋਈ ਨਾ ਸਰੀ ਜਾਂਦਾ ਸਾਡਾ, ਤੁਸੀਂ ਫਰਿੱਜ ਲੈ ਆਓ ਤੁਸੀਂ ਆਪਣੀ, ਮੈਂ ਤਾਂ ਤੁਹਾਨੂੰ ਕਿਹਾ ਵੀ ਨਹੀਂ ਸੀ ਮੈਨੂੰ ਲੈ ਕੇ ਦਿਓ ਫਰਿੱਜ।
ਚੱਲ ਕੋਈ ਨਹੀਂ, ਆਉਂਦੇ ਆ ਨਾ ਘਰ ਮਨਜੀਤ ਹੋਣੀ ਤੇ ਉਹ ਆਪੇ ਕਰ ਲੈਣਗੇ ਗੱਲ।
ਆਹੋ, ਕੋਈ ਨਾ, ਉਹਨਾਂ ਨਾਲ ਕਰ ਲਓ ਗੱਲ ਤੁਸੀਂ।
ਜੇ ਲੋੜ ਹੈ ਇਹਨਾਂ ਨੂੰ ਨਾ, ਆਪੇ ਉਹ ਚੁੱਕ ਲਿਆਉਣਗੇ ਭਰਾ, ਨਾਲੇ ਇਹਨਾਂ ਨੂੰ ਦੱਸਣਗੇ ਪਤਾ ਵੀ ਕਮਾਈ ਤੇ ਸਾਡੀ, ਅਸੀਂ ਕਿਹੜੀ ਉੱਥੇ ਤੁਹਾਡੇ ਪੇਕਿਆਂ ਤੋਂ ਲਿਆ ਕੇ ਦਿੱਤੀ ਹੈ ਬਈ ਤੁਸੀਂ ਏਡੀਆਂ ਆਵਾਜ਼ਾਂ ਏਡੀਆਂ।
ਨਹੀਂ ਨਹੀਂ। ਨਹੀਂ ਨਹੀਂ, ਮੈਨੂੰ ਨਹੀਂ ਚਾਹੀਦੀ ਫਰਿੱਜ ਵੀ, ਤੁਸੀਂ ਲੈ ਆਓ ਫਰਿੱਜ ਚੱਕ ਕੇ, ਮੈਂ ਨਹੀਂ ਲੈਣੀ ਹੈਗੀ ਫਰਿੱਜ।
ਹਾਂ, ਇਹਨਾਂ ਦੇ ਭਰਾ ਭਰਾ ਵਾ ਤੇ ਤੇਰੇ ਭਰਾ ਭਰਾ ਨਹੀਂ ਆ।
ਮੰਮੀ, ਤੁਸੀਂ ਕਿਹੜੀ ਗੱਲ ਕਿੱਥੇ ਤੁਸੀਂ ਚਲਾ ਕੇ ਲੈ ਗਏ ਆ? ਫਰਿੱਜ ਦੀ ਗੱਲ ਹੈ ਤੇ ਫਰਿੱਜ ਦੀ ਗੱਲ ਕਰੋ।
ਨਹੀਂ, ਤੁਸੀਂ ਕਿੱਦਾਂ ਤਾਂ ਪੁਰਾਣੀ ਲੈ ਜਾਓ।
ਆਪਾਂ ਨਹੀਂ ਲੈਣਾ, ਤੁਸੀਂ ਰੱਖੋ ਆਪਣੇ।
ਹੈਂ,
ਐਵੇਂ ਕਲੇਸ਼ ਪਾਇਆ ਵਾ।
ਜ਼ਿਆਦਾ ਚਤਰਾਂ ਬਣੀਆਂ ਜੇ ਤੁਸੀਂ।
ਮੰਮੀ, ਕਾਹਤੋਂ ਫਰਿੱਜ ਪਿੱਛੇ ਯਾਰ ਕਲੇਸ਼ ਪਾਉਣਾ, ਤੁਸੀਂ ਦੱਸੋ।
ਤੇ ਮੈਂ ਇਹਨਾਂ ਦੀ ਪਿੱਛੋਂ ਆਈ ਦਿੱਤੀ ਆ।
ਨਹੀਂ ਨਹੀਂ, ਹੌਲੀ ਮੇਰੀ ਗੱਲ ਸੁਣੋ, ਹੌਲੀ ਬੋਲੋ।
ਹਾਂ,
ਘਰ 'ਚ ਆਪਾਂ ਕਹਿੰਦੇ ਕਲੇਸ਼ ਕਾਹਦੇ ਵਾਸਤੇ ਪਾਉਣਾ ਵਾ? ਤੁਸੀਂ ਉਹਨਾਂ ਦੀ ਸਹਿਮਤੀ ਨਾਲ ਦੇ ਦਿੰਦੇ, ਜੇ ਮੈਨੂੰ ਦੇਣੀ ਸੀ ਉਹਨਾਂ ਦੀ ਸਹਿਮਤੀ ਨਾਲ ਦੇ ਦਿੰਦੇ।
ਮੈਂ ਮੁੰਡਿਆਂ ਨੂੰ ਪੁੱਛ ਕੇ ਹੀ ਦਿੱਤੀ ਆ, ਠੀਕ ਹੈ ਨਾ?
ਨਹੀਂ, ਇਹਨਾਂ ਨੂੰ ਵੀ ਪੁੱਛ ਲੈਣਾ ਸੀ ਨਾ।
ਇਹਨਾਂ ਕੋ ਮੈਂ ਨਹੀਂ ਪੁੱਛਦੀ, ਉਹ ਮੁੰਡਿਆਂ ਨੇ ਪੁੱਛਿਆ ਮੈਨੂੰ, ਉਹਨਾਂ ਨੇ ਆਂਦੇ ਦੇ ਮੰਮੀ ਉਹਨਾਂ ਕੋਲ ਫਰਿੱਜ ਹੈ ਨਹੀਂ। ਉਹ ਤਾਂ ਕਈਆਂ ਦਿਨਾਂ ਦੀ ਗੱਲ ਕਰਨ ਡਏ ਸੀ। ਸਾਡੀ ਫਰਿੱਜ ਤੇ ਕੱਲ ਉਹ ਰਸੋਈ ਚੋਂ ਕੱਢਣ ਦਾ ਇਹਨਾਂ ਪਤਾ ਨਹੀਂ ਕੀ ਕੀਤਾ, ਉਹ ਗੈਸ ਗੂਸ ਜਿਹੀ ਲੱਗੀ ਆ। ਉਹ ਹੁਣ ਮਿਸਤਰੀ ਆਇਆ, ਠੀਕ ਕਰ ਕੇ ਜਾਊਗਾ, ਹੈਨਾ?
ਨਹੀਂ, ਫਿਰ ਇੰਨਾ ਕਲੇਸ਼ ਪਾਉਣ ਦੀ ਤਾਂ ਲੋੜ ਨਹੀਂ ਹੈਗੀ ਸੀਗੀ।
ਇਹ ਪਾਉਂਦੀਆਂ ਕਲੇਸ਼ ਪਾਈ ਜਾਂਦੇ, ਕੋਈ ਗੱਲ ਨਹੀਂ।
ਤੁਸੀਂ ਬਾਬਾ ਫਰਿੱਜ ਲੈ ਆਓ, ਮੈਨੂੰ ਨਹੀਂ ਫਰਿੱਜ ਦੀ ਲੋੜ ਹੈਗੀ, ਮੈਂ ਜਾਂਦੀ।
ਬਹਿ ਜਾ ਤੂੰ, ਕਿਤੇ ਨਹੀਂ ਜਾਣਾ, ਫਿਰ ਕੀ ਹੋ ਗਿਆ?
ਬਹਿਣਾ ਨਹੀਂ ਆ ਮੰਮੀ, ਮੇਰਾ ਮਨ ਨਾ ਪਹਿਲੇ ਹੀ ਪਰੇਸ਼ਾਨ ਆ, ਘਰਦਿਆਂ ਤੋਂ ਪਰੇਸ਼ਾਨ ਆ, ਫਿਰ ਇੱਧਰ ਆਓ ਤਾਂ ਇੱਧਰ ਪਰੇਸ਼ਾਨ ਹੁੰਦਾ ਜਾਂਦੀ ਆ। ਉਹ ਫਰਿੱਜ ਲੈ ਆਈ, ਉਹ ਆਉਂਦੇ ਮੁੰਡੇ ਨਾ ਉਹਨਾਂ ਕੋਲ ਚੱਕ ਲਿਆ ਫਰਿੱਜ, ਮੈਂ ਨਹੀਂ ਲੈਣੀ ਹੈਗੀ ਫਰਿੱਜ।
ਕੋਈ ਨਹੀਂ, ਉਹ ਵੀ ਲਿਆ ਦੇਣੇ ਇਹਨਾਂ ਨੂੰ। ਆਖਿਆ ਪੇਕਿਆਂ ਦੇ ਵੀ ਕੁਆੜ ਕੂੜ ਜਿਹੜਾ ਹੈਗਾ ਲੈ ਆਓ, ਤੁਹਾਡਾ ਘਰ ਭਰੇ। ਹੱਦ ਹੋ ਗਈ ਇਹਨਾਂ ਵਾਲੀ।
ਆ ਲਓ ਜੀ ਪਾਣੀ।
ਪਾਣੀ ਗਰਮ ਆ।
ਤੇ ਪਾਣੀ ਗਰਮ ਹੀ ਮਿਲੂਗਾ, ਠੰਡਾ ਪਾਣੀ ਤੇ ਦੀਦੀ ਘਰੋਂ ਹੀ ਮਿਲੂ।
ਠੰਡੇ ਦੀਦੀ ਘਰ ਦਾ ਕੀ ਮਤਲਬ?
ਤੇ ਤੁਹਾਨੂੰ ਨਹੀਂ ਪਤਾ ਕਿ ਆਪਣੀ ਫਰਿੱਜ ਖਰਾਬ ਆ, ਠੀਕ ਹੈ ਨਾ? ਕੱਲ ਮੰਮੀ ਨੇ ਫਰਿੱਜ ਲੈ ਕੇ ਦੀਦੀ ਨੂੰ ਭੇਜਤੀ ਆ।
ਤੇ ਆਹੋ, ਆਪਾਂ ਹੀ ਕਿਹਾ ਸੀ ਫਰਿੱਜ ਲੈ ਕੇ ਦੇਣ ਨੂੰ।
ਤੇ ਲੈ ਫਿਰ ਸਾਨੂੰ ਕਿ ਮੰਮੀ ਨੇ ਲਾਰੇ ਲਾਏ ਕਿ ਮੈਂ ਲਿਆਉਣ ਲੱਗੀ ਆ, ਮੈਂ ਤੁਹਾਨੂੰ ਆਹ ਲੈ ਕੇ ਦਊਂਗੀ।
ਉਹ ਮੈਂ ਬੰਦਾ ਭੇਜਿਆ ਤਾਂ ਸੀਗਾ ਸਵੇਰੇ, ਆਇਆ ਨਹੀਂ ਸੀਗਾ ਠੀਕ ਕਰਨ ਫਰਿੱਜ?
ਨਹੀਂ ਆਇਆ ਹੈਗਾ।
ਕੋਈ ਗੱਲ ਨਹੀਂ, ਆ ਜਾਊਗਾ। ਅਸੀਂ ਉਹ ਯਾਰ ਰੱਖੜੀ ਆਉਣ ਵਾਲੀ ਸੀਗੀ।
ਨਵੀਂ ਫਰਿੱਜ ਝੱਟ ਹੀ ਉਧਰ ਭੇਜ ਕੇ ਰੱਖਤੀ ਆ। ਮਨਪ੍ਰੀਤ ਆਇਆ, ਆ ਗਿਆ ਈ ਤੇਰਾ ਵੀਰਾ, ਗੱਲ ਕਰ ਲਾ ਆਣ ਕੇ, ਤੂੰ ਵੀ ਆ ਜਾ।
ਭਾਜੀ, ਤੁਹਾਡੇ ਨਾਲ ਮੈਂ ਵੀ ਗੱਲ ਕਰਨੀ ਹੈ ਫ੍ਰਿਜ ਵੱਲੋਂ ਹੀ। ਮੰਮੀ ਨੇ ਫਿਰ ਦੀਦੀ ਕੋ ਦੇਤੀ, ਆਪਣਾ ਘਰ ਤੇ ਸੋਚੋ ਪਹਿਲਾਂ।
ਉਹ ਮਨਪ੍ਰੀਤ, ਅਸੀਂ ਦੋਨਾਂ ਭਰਾਵਾਂ ਨੇ ਸਲਾਹ ਕੀਤੀ, ਅੱਗੇ ਆ ਰਹੀ ਸੀਗੀ ਰੱਖੜੀ ਤੇ ਉਹ ਹੋਇਆ ਅਲੱਗ, ਉਹਨਾਂ ਕੋਲ ਫਰਿੱਜ ਨਹੀਂ ਸੀਗੀ। ਅਸੀਂ ਸੋਚਿਆ ਵੀ ਚੱਲ ਪਹਿਲਾਂ ਲੈ ਦਈਏ। ਅਸੀਂ ਸਵੇਰੇ ਕਹਿ ਕੇ ਗਏ ਕੰਮ ਤੇ, ਦੋਨੇ ਜਣੇ ਜਾਣ ਲੱਗੇ।
ਤੇ ਘਰ ਵਾਲੀ ਪਹਿਲਾਂ ਬਣਵਾ ਦਿੰਦੇ ਆਪਾਂ, ਫਿਰ ਨਵੀਂ ਲੈ ਦਿੰਦੇ ਫਿਰ
ਓਏ ਹੋਏ, ਅਸੀਂ ਕਹਿ ਕੇ ਗਏ ਸੀਗੇ ਬੰਦੇ ਨੂੰ ਵੀ ਕੋਈ ਨਹੀਂ, ਫੇਰ ਸਵੇਰੇ ਆ ਜਾਊਗਾ, ਫੇਰ ਜਾਵਾਂਗੇ ਸਵੇਰੇ, ਕੱਲ ਛੁੱਟੀ ਆਪਾਂ ਨੂੰ।
ਬੰਦਾ ਤਾਂ ਕੋਈ ਆਇਆ ਹੀ ਨਹੀਂ ਸਵੇਰ ਦਾ। ਫੇਰ ਵੀ ਤੁਸੀਂ ਭਾਜੀ ਆਪਾਂ ਨੂੰ ਬਣਵਾਉਣੀ ਕੀ, ਤੁਸੀਂ ਆਪਾਂ ਨੂੰ ਨਵੀਂ ਲੈ ਕੇ ਦਿਓ।
ਨਹੀਂ, ਸਾਨੂੰ ਦੱਸਣਾ ਤੇ ਚਾਹੀਦਾ ਸੀ ਨਾ ਪਹਿਲਾਂ, ਸਾਡਾ ਆਪਣੀ ਚਾਹੀਦੀ ਆ, ਬਾਅਦ ਚ ਲੈ ਦਿੰਦੇ ਫਰਿੱਜ।
ਫਿਰ ਮੰਮੀ ਨੇ ਆਪਣੇ ਬਾਰੇ ਕਿਉਂ ਲੈਤੀ? ਸੱਚੀ ਗੱਲ ਕਹਿਤੀ ਨਾ।
ਓਏ ਹੋਏ, ਚਲੋ ਕੋਈ ਗੱਲ ਨਹੀਂ। ਤੇਰੇ ਨਾਲ ਕਰਨ ਨੇ ਗੱਲ ਕੀਤੀ? ਚੱਲ ਨਹੀਂ,
ਮੇਰੀ ਕੋਈ ਗੱਲ ਨਹੀਂ ਹੋਈ ਇਹਨਾਂ ਨਾਲ।
ਸਾਡੀ ਨੂੰ ਸਾਨੂੰ ਨਹੀਂ ਕਿਸੇ ਨੇ, ਨਾ ਤੁਸੀਂ ਸਾਨੂੰ ਦੱਸਿਆ ਨਾ ਕਰਨ ਨੇ ਦੱਸਿਆ ਹੈਗਾ ਕੋਈ ਗੱਲ।
ਉਹ ਹੈ ਹੀ ਕਿੱਥੇ, ਜਾਏ ਵੀ ਨਹੀਂ ਛੇਤੀ ਕੰਮ ਤੋਂ।
ਉਹ ਕੰਮ ਤੇ ਹੀ ਸੀਗਾ, ਥੋੜਾ ਜਿਹਾ ਕੰਮ ਸੀਗਾ, ਮੇਰੀ ਤਬੀਅਤ ਨਹੀਂ ਸਹੀ ਸੀਗੀ, ਮੈਂ ਥੋੜਾ ਆ ਗਿਆ ਜਲਦੀ।
ਉਹ ਤਾਂ ਲੇਟ ਆਣਗੇ ਫਿਰ ਅੱਜ ਭਾਜੀ।
ਉਹ ਹਾਂ, ਉਹ ਘੰਟਾ ਕੁ ਲੇਟ ਆਊਗਾ ਕੰਮ ਨਿਬੇੜ।
ਤੇ ਹੋ ਸਕਦਾ ਪਤਾ ਨਹੀਂ ਅੱਜ ਆਵੇ ਵੀ ਨਾ, ਨਾਈਟ ਨਾਈਟ ਕੰਮ ਕਰੇ, ਕਿਉਂਕਿ ਮੈਂ ਸਿਹਤ ਨਹੀਂ ਠੀਕ ਸੀ, ਛੇਤੀ ਆ ਗਿਆ ਸੀ।
ਇਹ ਘਰ ਵੱਲ ਨਾ ਇਹ ਤੇ ਕਰਨ ਘੱਟ ਹੀ ਧਿਆਨ ਦਿੰਦੇ ਆ, ਮੁੜ ਕੇ ਸਾਨੂੰ ਅੱਗੇ ਕਰ ਦਿੰਦੇ ਆ।
ਤੁਸੀਂ ਫਿਰ ਬਾਅਦ 'ਚ ਸਾਰੇ ਆਪਾਂ ਨੂੰ ਬੋਲ ਠੰਡਾ ਪਾਣੀ ਦੇ, ਸਬਜ਼ੀ ਖਰਾਬ ਹੋ ਗਈ।
ਓਏ ਹੋਏ, ਕੋਈ ਗੱਲ ਨਹੀਂ, ਨਹੀਂ ਅੱਜ ਆਇਆ ਬੰਦਾ, ਸਵੇਰੇ ਆ ਜਾਊਗਾ।
ਪਤਾ ਸਾਨੂੰ ਕਿੰਨਾ ਮੰਮੀ ਅੱਜ ਬੋਲੇ ਨੇ, ਕਿੰਨਾ ਕਿੰਨਾ ਗਲਤ ਮੁਲਤ ਬੋਲੇ ਆ ਸਾਨੂੰ।
ਮੰਮੀ ਬਹੁਤ ਗਲਤ ਬੋਲੇ ਭਾਜੀ, ਮੰਮਾ ਨੂੰ ਇੰਨਾ ਬੋਲਣਾ ਨਹੀਂ ਚਾਹੀਦਾ ਸੀ ਆਪਾਂ ਨੂੰ।
ਉਹ ਮੰਮੀ ਆ, ਕੋਈ ਗੱਲ ਨਹੀਂ, ਮੰਮੀ ਦੀ ਗੱਲ ਦਾ ਦੋਵੇਂ ਜਣੇ ਗੁੱਸਾ ਨਾ ਕਰਿਆ ਕਰੋ। ਤੁਸੀਂ ਕਾਹਤੋਂ ਗੁੱਸਾ ਕਰਦੀਆਂ ਮੰਮੀ ਦੀ ਗੱਲ ਦਾ?
ਕੋਈ
ਫਿਰ ਵੀ ਚੰਗਾ ਨਹੀਂ ਲੱਗਦਾ ਨਾ, ਤੁਸੀਂ ਸਮਝਾ ਦਿਓ ਪਰ ਫਿਰ ਵੀ।
ਚਲੋ ਕੋਈ ਨਹੀਂ, ਸਮਝਾ ਦਾਂਗੇ, ਸਮਝਾ ਦਾਂਗੇ, ਕੋਈ ਗੱਲ ਨਹੀਂ।
ਹਾਂ ਚਲੋ ਲੈ ਤੇ ਹਨਾ ਸਾਨੂੰ ਵੀ ਸਲਾਹ
ਜਾਓ ਤੇ
ਹੋਰ ਆਪਾਂ ਨੂੰ ਵੀ ਹੋਰ
ਕਰਨੀ ਚਾਹੀਦੀ ਸੀ ਸਾਡੇ ਨਾਲ, ਤੇ ਸਾਨੂੰ ਹੁਣ ਗੱਲ ਦਾ ਥੋੜੀ ਪਤਾ ਸੀ ਕਿੰਨਾ ਮੰਮੀ ਸਾਨੂੰ ਬੋਲੇ ਆ।
ਓਹੋ, ਕੋਈ ਗੱਲ ਨਹੀਂ।
ਆਪਾਂ ਨੂੰ ਤਾਂ ਦੱਸਿਆ ਸੀ ਕਿ ਫਰਿੱਜ ਲਿਆਣੀ ਆ, ਆਪਾਂ ਨੂੰ ਕਿ ਆਪਣੇ ਵਾਸਤੇ ਘਰ ਵਾਸਤੇ ਲੈਣੀ ਸੀ, ਆਪਾਂ ਨੂੰ ਕੀ ਪਤਾ ਦੀਦੀ ਵਾਸਤੇ ਲਿਆਣੀ ਆ।
ਓਏ ਹੋਏ, ਉਹ ਤਾਂ ਕਿੰਨੇ ਦਿਨਾਂ ਦਾ ਕਿਹਾ ਹੋਇਆ ਸੀਗਾ। ਕੱਲ ਥੋੜੇ ਜਿਹੇ ਪੈਸੇ ਆਏ ਸੀਗੇ, ਮੰਮੀ ਨੂੰ ਫੜਾ ਗਏ ਸੀ ਵੀ ਚੱਲ ਫਰਿੱਜ ਲੈ ਦਾਂ ਉਹਨੂੰ।
ਮੰਮੀ ਵੀ ਨਾ ਦੱਸਦੀ ਆ ਫਿਰ ਦੀਦੀ ਵਾਸਤੇ, ਨੇ ਦੱਸਿਆ ਸਹੀ ਇੱਕ ਵਾਰ।
ਫਿਰ ਚਲੋ ਕੋਈ ਗੱਲ ਨਹੀਂ, ਮੰਮੀ ਨੂੰ ਕਹਿ ਦੂੰਗਾ ਅੱਗੇ ਤੋਂ ਵੀ ਦੱਸ ਦਿਆ ਕਰ ਇਹਨਾਂ ਨੂੰ ਵੀ। ਕੋਈ ਗੱਲ ਨਹੀਂ,
ਕਰ ਲਓ ਫਿਰ ਗੱਲ ਭਈ, ਸਾਨੂੰ ਫਿਰ ਸਾਨੂੰ ਨਾ ਗਲਤ ਬੋਲਿਆ ਕਰੋ।
ਠੀਕ ਹੈ, ਸਲਾਹ ਕਰ ਲਓ।
ਅਸੀਂ ਤਾਂ ਕੁਛ ਕਹਿੰਦੇ ਨਹੀਂ। ਕੋਈ ਨਹੀਂ, ਤੁਸੀਂ ਜਾਓ, ਸਵੇਰੇ ਆਊਗਾ ਬੰਦਾ। ਯਾਰ ਮੰਮੀ ਨੂੰ ਵੀ ਦੱਸ ਦੇਣਾ ਚਾਹੀਦਾ ਵਾ, ਮੰਮੀ ਪਤਾ ਨਹੀਂ ਇਹਨਾਂ ਤੋਂ ਕਿਉਂ ਲੁਕੋ ਰੱਖਦੀ ਆ, ਮੈਨੂੰ ਆਪ ਨਹੀਂ ਸਮਝ ਆਉਂਦੀ। ਉਦੋਂ ਹੀ ਕਹਿ ਦਿੰਦੀ ਉਹਨਾਂ ਨੂੰ ਵੀ ਜਿਹੜੇ ਵੇਲੇ ਲੈ ਕੇ ਗਈ ਵੀ ਉਹਨਾਂ ਦੀ ਫਰਿੱਜ ਆ, ਵੀ ਗੱਲ ਖਤਮ ਹੁੰਦੀ ਐ, ਐਵੇਂ ਆਉਂਦੇ ਹੀ ਇਹ ਮਗਰ ਪੈ ਗਈਆਂ ਕੰਮ ਤੋਂ ਆਉਂਦੇ ਹੀ। ਚੱਲ ਕੋਈ ਗੱਲ ਨਹੀਂ, ਕਰਨ ਆਉਂਦਾ ਤੇ ਮੰਮੀ ਨਾਲ ਕਰਦੇ ਆ ਗੱਲ। ਮੰਮੀ ਨੂੰ ਕਹਿੰਦੇ ਇਦਾਂ ਨਾ ਕਰਿਆ ਕਰ ਤੂੰ। ਦੀਦੀ ਦਾ ਫੋਨ।
ਹੈਲੋ।
ਹੈਲੋ,
ਮਨੂ, ਉਹ ਮੈਂ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ। ਵਧੀਆ ਵਧੀਆ, ਤੁਸੀਂ ਸੁਣਾਓ ਦੀਦੀ?
ਹਾਂ ਵਧੀਆ, ਠੀਕ ਆ। ਮੈਂ ਨਾ ਏਦਾਂ ਸੀਗਾ ਮੰਨੂ ਵੀ ਫਰਿੱਜ ਵੱਲੋਂ ਗੱਲ ਕਰਨੀ ਸੀਗੀ।
ਹਾਂਜੀ ਹਾਂਜੀ, ਕਰੋ ਕਰੋ ਦੀਦੀ।
ਉਹ ਘਰੇ ਆ, ਮੈਨੂੰ ਕਾਹਦਾ ਰੌਲਾ ਪੈ ਗਿਆ ਵੀ ਮੈਂ ਆਈ, ਮੈਨੂੰ ਅੱਜ ਕਿਸੇ ਨੇ ਪਾਣੀ ਵੀ ਨਹੀਂ ਪੁੱਛਿਆ ਹੈਗਾ, ਬੋਲ ਰਹੀਆਂ ਸੀਗੀਆਂ ਵੀ ਮੈਂ ਤਾਂ ਤੁਹਾਡੇ ਕੋਲ ਮੰਗੀ ਨਹੀਂ ਫਰਿੱਜ, ਵੀ ਮੈਨੂੰ ਫਰਿੱਜ ਚਾਹੀਦੀ ਆ।
ਓਹੋ ਦੀਦੀ, ਤੂੰ ਸਾਰੀ ਗੱਲ ਨੂੰ ਛੱਡ, ਤੂੰ ਘਰੇ ਆ ਜਾ ਬਸ, ਘਰੇ ਆ, ਇੱਥੇ ਆ ਕੇ ਗੱਲ ਕਰਦੇ।
ਹਾਂ।
ਮੈਂ ਘਰੇ ਹੀ ਆ, ਮੈਂ ਆ ਗਿਆ ਮੈਂ।
ਅੱਛਾ, ਹੁਣ ਘਰੇ ਆਉਣਾ ਪਊਗਾ?
ਹਾਂ ਹਾਂ, ਤੂੰ ਆ ਜਾ 10 ਮਿੰਟ ਘਰੇ।
ਠੀਕ।
ਠੀਕ ਆ। ਯਾਰ ਮੰਮੀ ਦੀ ਨਿੱਕੀ ਜਿਹੀ ਗਲਤੀ ਨੇ ਨਾ ਕਿੰਨਾ ਪਵਾੜਾ ਪਾਇਆ ਹੋਇਆ। ਫਰਿੱਜ ਦਾ ਪਵਾੜਾ ਮੈਨੂੰ ਸਮਝ ਨਹੀਂ ਆ ਰਿਹਾ ਕੀ ਹੈ। ਮੰਮੀ ਦੱਸ ਦਿੰਦੀ ਉਹਨਾਂ ਨੂੰ ਤਾਂ ਗੱਲ ਨਹੀਂ ਐਡੀ ਵਧਣੀ ਸੀ, ਹੁਣ ਉਹਨੂੰ ਉਹਨਾਂ ਨੂੰ ਸਫਾਈਆਂ ਦਿੰਦੇ ਫਿਰ ਉਹ ਬਿਨਾਂ ਮਤਲਬ ਤੋਂ।
ਆ ਗਏ ਹੋ ਦੀਦੀ?
ਹਾਂਜੀ ਹਾਂਜੀ, ਆ ਗਏ। ਹੋਰ ਮੰਨੂ ਹੁਣੀ ਕਿੱਥੇ?
ਲੈ ਕੋਈ ਨਾ, ਉਹ ਤੇ ਅੰਦਰ ਆ, ਤੇ ਮੈਂ ਕਿਹਾ ਚੰਗਾ ਪੁਆੜਾ ਪਾਤਾ ਤੁਹਾਨੂੰ ਫਰਿੱਜ ਲੈ ਕੇ ਦਾ।
ਭਾਜੀ ਨਹੀਂ ਬੈਠੇ ਹੀ ਅੰਦਰ ਹੀ ਲੰਮੇ ਪਏ ਨੇ। ਤੁਸੀਂ ਫਿਰ ਸਾਡੇ ਫਰਿੱਜ ਦਾ
ਨਹੀਂ, ਕੀ ਗੱਲ ਹੋ ਗਈ ਫਰਿੱਜ ਦਾ?
ਲੈ,
ਸਾਨੂੰ ਦੱਸ ਤੇ ਦਿੰਦੇ ਜੇ ਫਰਿੱਜ ਲੈਣੀ ਸੀ ਤੇ।
ਓ ਯਾਰ, ਮੈਨੂੰ ਆਪ ਨਹੀਂ ਪਤਾ ਸੀ ਵੀ ਅਸੀਂ ਫਰਿੱਜ ਮੈਨੂੰ ਲੈ ਕੇ ਦੇਣੀ ਆ ਮੰਮੀ ਨੇ।
ਤੁਸੀਂ ਦੱਸ ਤੁਹਾਨੂੰ ਆਪ ਫਰਿੱਜ ਆਪਾਂ ਲੈ ਕੇ ਤੇਰੇ ਘਰੇ ਛੱਡ ਕੇ ਆਂਦੇ ਆ ਆਪਾਂ।
ਨਹੀਂ ਨਹੀਂ, ਮੈਨੂੰ ਜੇ ਤੁਸੀਂ ਕਹਿੰਦੇ ਨਾ ਕਿ ਤੁਹਾਨੂੰ ਨਹੀਂ ਪਤਾ ਹੈਗਾ, ਪਤਾ ਮੈਨੂੰ ਵੀ ਨਹੀਂ ਹੈ ਕਿ ਮੈਨੂੰ ਫਰਿੱਜ ਲੈ ਕੇ ਦੇਣੀ ਆ।
ਮੈਂ ਤੇਰੇ ਘਰੇ ਚਾਹ ਪਾਣੀ ਪੀ ਕੇ ਆਂਦੇ ਇਸੇ ਬਹਾਨੇ।
ਵੀ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਥੋੜੀ ਕਹਿਣਾ ਸੀ ਵੀ ਆਹ ਲੈ ਲਓ, ਆਹ ਲੈ ਲਓ ਫਰਿੱਜ ਦਾ।
ਚੰਗਾ ਹੀ ਖਲਾਰਾ ਪੈ ਗਿਆ ਸਾਡੇ।
ਚੰਗਾ ਖਾਣਾ ਪੈ ਗਿਆ ਫਰਿੱਜ ਕਰਕੇ ਆਪਾਂ ਦੇ ਘਰੇ।
ਉਹੀ ਉਹਦੇ ਕਰਕੇ ਫਰਿੱਜ ਦਾ ਸਾਰਾ ਪੁਆੜਾ ਹੀ ਖਤਮ ਕਰ ਦੇਣਾ ਵਾ। ਤਾਂ ਆ ਜਾਓ, ਕਿੱਥੇ ਆ ਮੰਨੂ ਹੁਣ?
ਭਾਜੀ ਅੰਦਰ ਹੀ ਆ।
ਕੋਈ ਨਹੀਂ, ਅੰਦਰ ਬੈਠੇ ਨੇ।
ਹਾਂ, ਮੰਮੀ ਕਿੱਥੇ ਨੇ?
ਮੰਮੀ ਉਧਰ ਬਾਹਰ ਬੈਠੇ ਨੇ।
ਚਲੋ ਅੰਦਰ, ਮੰਮੀ ਨੂੰ ਵੀ ਲੈ ਕੇ ਆਉਣੀ ਆ।
ਕੋਈ ਨਹੀਂ।
ਮੰਮੀ
ਹਾਂਜੀ,
ਆਇਓ ਆਇਓ, ਅੰਦਰ ਆਓ ਯਾਰ।
ਕੀ ਹੋ ਗਿਆ? ਹੁਣੇ ਤਾਂ ਗਈ ਅਜੇ।
ਗਈ ਤਾਂ ਹੈਗੀ ਆ ਯਾਰ, ਫਰਿੱਜ ਦਾ ਜਿਹੜਾ ਨਵਾਂ ਤੁਸੀਂ ਪੁਆੜਾ ਪਾਇਆ ਹੋਇਆ ਨਾ, ਉਹ ਖਤਮ ਕਰਨ ਆਈ ਹੋਈ ਆ।
ਕਾਹਦਾ ਪੁਆੜਾ? ਮੈਨੂੰ ਤੇ ਤੁਹਾਡੀ ਨਹੀਂ ਸਮਝ ਆਉਂਦੀ।
ਆਇਓ ਕੋਈ ਨਾ, ਤੁਸੀਂ ਆਓ, ਬੈਠੋ, ਗੱਲਬਾਤ ਕਰੋ।
ਪੁਆੜਾ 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 ਹੋਇਆ। ਲੈ ਮਨਜੀਤ,
ਹਾਂਜੀ
ਖੜਾ ਹੋ ਜਾ। ਆ ਕੀ ਇਹਨਾਂ ਫਰਿੱਜ ਦਾ ਇੰਨਾ ਪੁਆੜਾ ਪਾਇਆ ਵਾ, ਤੂੰ ਦੱਸ ਮੈਨੂੰ।
ਯਾਰ ਮੰਮੀ ਜੀ, ਮੈਂ ਤਾਂ ਤੁਹਾਨੂੰ ਵੀ ਤੁਹਾਡੀ ਵੀ ਗਲਤੀ ਹੈ ਨਾ, ਤੁਹਾਨੂੰ ਦੱਸਣਾ ਚਾਹੀਦਾ ਸੀਗਾ ਇਹਨਾਂ ਨੂੰ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਨਾ ਨਾ ਗਲਤ ਕਹੋ। ਤੁਸੀਂ ਮੈਨੂੰ ਪੈਸੇ ਦਿੱਤੇ ਵੀ ਮੰਮੀ ਫਰਿੱਜ ਲੈ ਕੇ ਦੇਵੀਂ, ਤੇ ਮੈਂ ਫਰਿੱਜ ਲੈਤੀ। ਇਹਨਾਂ ਨੂੰ ਮੈਂ ਨਾਲ ਲੈ ਗਈ। ਇਹਨਾਂ ਵੀ ਮੈਂ ਇਹਨਾਂ ਨੂੰ ਨਹੀਂ ਆਖਿਆ ਵੀ ਮੈਂ ਦੀਦੀ ਵਾਸਤੇ ਨਹੀਂ, ਨਾ ਹੀ ਦੀਦੀ ਨੂੰ ਪਤਾ ਵੀ ਮੇਰੇ ਲਈ ਫਰਿੱਜ ਲਈ ਆ। ਤੁਸੀਂ ਮੈਨੂੰ ਆਖਿਆ ਵੀ ਚੁੱਪ ਚਪੀਤੀ ਆਪਾਂ ਦੀਦੀ ਨੂੰ ਫਰਿੱਜ ਦੇਣੀ ਆ, ਮੰਮੀ ਉਹਨੂੰ ਪਤਾ ਨਾ ਲੱਗੇ, ਇੱਕ ਸਰਪ੍ਰਾਈਜ਼ ਹੀ ਆ। ਮੈਂ ਕਿਹਾ ਚੱਲ ਠੀਕ ਆ,
ਤੇ ਮੰਮੀ ਆਪਾਂ ਨੂੰ ਨਾਲ ਲੈ ਕੇ ਜਾਂਦੀ,
ਤੇ
ਠੀਕ ਹੈ ਨਾ, ਤੇ ਮੈਂ ਘਲਾਤੀ ਫਰਿੱਜ।
ਪਤਾ ਵੀ ਨਹੀਂ ਲੱਗਾ ਆਪਾਂ ਨੂੰ ਸੀ ਕਿ ਆ ਮੰਮੀ ਆਪਾਂ ਵਾਸਤੇ ਲੈ ਗਈ ਆ।
ਇਹ ਹੁਣ ਇੰਨਾ ਮਨਜੀਤ ਮੇਰੀ ਸੁਣ ਗੱਲ, ਇੰਨਾ ਹੀ ਬੋਲੀਆਂ ਨਾ, ਉਹਨੂੰ ਪੁਰਾਣੀ ਚੁਕਾ ਦਿੰਦੇ, ਉਹਨੂੰ ਇੰਝ ਕਰ ਦਿੰਦੇ।
ਹੁਣ ਮੰਮੀ
ਇਹਨਾਂ ਦੇ ਪੇਕੇ, ਹੁਣ ਗੱਲ ਸੁਣ, ਬੋਲਣਾ ਫਿਰ ਜਦੋਂ ਤੁਸੀਂ ਇੰਨੀ ਗੱਲ ਕਹੀ ਮੈਨੂੰ, ਇਹ ਪੇਕਿਆਂ ਤੋਂ ਚੀਜ਼ ਲੈਂਦੀ ਪੁਰਾਣੀ, ਉਹਨਾਂ ਦੇ ਕੁਆੜ ਚੁੱਕ ਕੇ ਲਿਆਉਂਦੀਆਂ ਹੁੰਦੀਆਂ, ਇਹ ਲੈ ਕੇ ਨਹੀਂ ਆਉਂਦੀਆਂ।
ਤੁਸੀਂ ਵੀ ਤੇ ਮੰਮੀ ਕਿੰਨਾ ਬੋਲੇ ਆ ਸਾਨੂੰ।
ਜਾਂ ਮੈਂ ਇਹਨਾਂ ਦੇ ਪੇਕਿਆਂ ਦੀ ਆਈ ਦਿੱਤੀ, ਮੈਂ ਇਹਨਾਂ ਨੂੰ ਇਹੀ ਆਖਿਆ ਮੈਂ ਤੁਹਾਡੇ ਪੇਕਿਆਂ ਦੀ ਆਈ
ਚੱਲ
ਮਾੜਾ ਜਿਹਾ ਸ਼ਾਂਤ ਰਹੋ, ਮੇਰੀ ਗੱਲ ਸੁਣੋ ਮੰਮੀ, ਤੁਸੀਂ ਵੀ ਮਾੜਾ ਜਿਹਾ ਅਗਰ ਨਾਲ ਜੇਕਰ ਤੁਸੀਂ ਲੈ ਕੇ ਦੱਸ ਦਿੰਦੇ ਵੀ ਆਪਣੇ ਵਾਸਤੇ ਨਹੀਂ ਹੈਗੀ, ਦੀਦੀ ਵਾਸਤੇ ਹੈ।
ਥੋੜੀ ਦਿੱਤੀ ਹੈ। ਹੈਂ,
ਉੱਥੇ ਦੁਕਾਨ ਤੇ ਗਈ ਜਾਂਦੇ ਆ, ਆਹ ਫਰਿੱਜ ਲੈ ਕੀਤੀ, ਆਹ ਕੀਤੀ ਆ।
ਉੱਥੇ ਵੇਰਵਾ ਹੀ ਨਹੀਂ ਕਿਸੇ ਨੇ ਕੱਢਿਆ ਵੀ ਫਰਿੱਜ, ਨਾ ਇਹਨਾਂ ਨੂੰ ਇਹ ਵੀ ਨਾ ਉਹਨੂੰ ਪਤਾ।
ਮਾਨੂ, ਮੈਨੂੰ ਤਾਂ ਨਾ, ਮੈਂ ਤੁਹਾਨੂੰ ਦੱਸਾਂ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮੇਰੇ ਵਾਸਤੇ ਫਰਿੱਜ ਆ।
ਇਹ ਤਾਂ ਸਾਡੇ ਨਾਲ ਹੀ ਆਈ ਇੱਧਰ ਘਰ।
ਮੈਂ ਤਾਂ ਆਈ ਆ ਕੱਲ ਸਵੇਰੇ ਆਈ ਆ, ਉਸ ਤੋਂ ਬਾਅਦ ਸ਼ਾਮੀ ਮੈਨੂੰ ਕਹਿੰਦੇ ਵੀ ਬਾਜ਼ਾਰ ਜਾਣਾ ਵਾ, ਵੀ ਆ ਜੀ ਮਾੜਾ ਜਿਹਾ।
ਹਾਂ
ਤੇ ਮੈਨੂੰ ਹੁਣ ਪਤਾ ਥੋੜੀ ਸੀ ਵੀ ਕਿੱਧਰ ਚੱਲੇ ਆ ਆਪਾਂ ਜਾਂ ਕੀ ਕੰਮ ਆ। ਭਾਬੀ ਚਲੇ ਗਈ, ਚੱਲ ਨਾਲ ਵੱਡੀ ਭਾਬੀ ਚਲੇ ਗਈ। ਉੱਥੇ ਜਾ ਕੇ ਫਰਿੱਜ ਆ ਤੇ ਮੈਂ ਸਗੋਂ ਅੱਗੇ ਅੱਗੇ ਹੋ ਕੇ, ਮੈਂ ਮੰਮੀ ਕਹਿੰਦੀ ਫਰਿੱਜ ਲੈਣੀ ਆ, ਤੇ ਮੈਂ ਕਿਹਾ ਆਹ ਲੈ ਲਓ, ਆਹ ਲੈ ਲਓ। ਮਤਲਬ ਹੁਣ ਮੈਨੂੰ ਜਦੋਂ ਪਤਾ ਹੀ ਨਹੀਂ ਵੀ ਫਰਿੱਜ ਹੈ ਕਿਹਦੀ ਆ, ਤੇ ਮੈਂ ਤਾਂ ਆਪਣੇ ਵੱਲੋਂ ਇਹੀ ਵੀ ਤੁਸੀਂ ਆਪਣੇ ਘਰ ਦੀ ਲੈ ਕੇ ਚੱਲੇ ਹੋ। ਨਾਲੇ ਇਹੋ ਜਿਹੀ ਫਰਿੱਜ ਨੂੰ ਮੈਂ ਕਰਨਾ ਵੀ ਕੀ ਆ, ਜਿੱਥੇ ਇੰਨਾ ਕਲੇਸ਼ ਹੋਵੇ, ਉਹ ਚੀਜ਼ਾਂ ਚੰਗੀਆਂ ਥੋੜੀ ਲੱਗਦੀਆਂ ਨੇ। ਤੁਸੀਂ ਆਪ ਦੱਸੋ।
ਨਹੀਂ ਦੀ, ਆਪਾਂ ਦੱਸ ਦਿੰਦੇ ਨਾ ਕਿ ਤੁਹਾਡੀ ਫਰਿੱਜ ਤੁਹਾਡੇ ਵਾਸਤੇ ਆ, ਆਪਾਂ ਕੀ ਕਹਿਣਾ ਸੀ? ਕੁਛ ਨਹੀਂ ਕਹਿਣਾ ਸੀ। ਆਪਾਂ ਕਿਹੜਾ ਕੁਛ ਕਹਿਣਾ ਸੀ?
ਅਸੀਂ ਕਿਹੜਾ ਕੁਛ ਕਹਿਣਾ ਸੀ, ਅਸੀਂ ਥੋੜੀ ਬੋਲਣਾ ਸੀ ਕੁਛ।
ਆਪਾਂ ਤੇ ਇਹ ਭਲਾ ਕਿਸੇ ਕੀ ਫਰਿੱਜ ਆਪਾਂ ਵਾਸਤੇ
ਤੁਸੀਂ ਮੇਰੀ ਗੱਲ
ਉਹੀ ਤੇ ਕਿਹਾ।
ਘਰ ਵਾਸਤੇ ਆਂਟੀ ਆ।
ਸੁਣੋ, ਤੁਸੀਂ ਘੱਟ ਥੋੜੀ ਗੁਜ਼ਾਰਨੀ ਸੀ, ਹੁਣ ਕੀ ਕੁਛ ਤੁਸੀਂ ਡਈਆਂ ਜੇ ਕਰਨ, ਹੈਨਾ?
ਨਹੀਂ ਦੀਦੀ, ਮੇਰੀ ਗੱਲ ਸੁਣੋ, ਕਮ ਸੇ ਕਮ ਸਾਡੇ ਨਾਲ ਵੀ ਤੇ ਸਲਾਹ ਕਰਦੇ ਨਾ।
ਤੁਸੀਂ ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ।
ਤੁਸੀਂ ਇਹਨਾਂ ਤਿੰਨਾਂ ਮਾਂ ਪੁੱਤ ਨੇ ਸਲਾਹ ਕਰ ਲਈ ਆ, ਸਾਨੂੰ ਕੋਈ ਦੱਸਿਆ ਨਹੀਂ ਆ।
ਕਿਸੇ ਨੇ ਦੱਸਿਆ ਕਿ ਹਾਂ ਫਰਿੱਜ ਤੁਹਾਨੂੰ ਦੇਣੀ ਆ, ਆਪਾਂ ਮਨਾ ਥੋੜੀ ਕਰਨਾ ਸੀ।
ਨਹੀਂ, ਤੁਸੀਂ ਇਹਨਾਂ ਨਾਲ ਗੱਲ ਕਰਦੀਆਂ, ਤੁਸੀਂ ਮੇਰੇ ਨਾਲ ਗੱਲ ਕਰਦੀਆਂ। ਕੁੜੀ ਆਈ, ਤੁਸੀਂ ਪਾਣੀ ਦਾ ਘੁੱਟ ਪਿਆ, ਕਿੰਨੀ ਉਹਦੀ ਬੇਇੱਜ਼ਤੀ ਕਰਕੇ ਤੁਸੀਂ ਕਲੇ ਤੁਸੀਂ
ਓਏ ਮੈਂ
ਆਪਾਂ ਪਹਿਲਾਂ ਪੁੱਛਿਆ ਤੇ ਸੀ ਨਾ।
ਤਾਂ ਕਿਉਂ ਕਾਹਤੋਂ ਤੁਸੀਂ ਕੀਤੀ ਇੰਨੀ ਗੱਲ, ਮੈਨੂੰ ਦੱਸੋ ਨਾ ਪਹਿਲਾਂ।
ਕਿੰਨੀ ਅਸੀਂ ਔਖਾ ਕਰਦੇ ਸੀ
ਹੈਂ, ਕਿਉਂ
ਅੱਛੀਆਂ ਹੀ ਆ।
ਦੀਦੀ ਦੀ।
ਫਰਿੱਜ ਅਸੀਂ ਦਿੱਤੀ ਆ, ਉਹਦੇ ਭਰਾਵਾਂ ਦੀ ਕਮਾਈ ਸੀ। ਤੁਸੀਂ ਇੰਨੀਆਂ ਕਿਉਂ ਔਖੀਆਂ ਹੋਈਆਂ ਬਈ, ਤੁਸੀਂ ਇੰਨਾ ਗਲਤ ਮਲਤ ਬੋਲੀਆਂ
ਓ ਯਾਰ ਮੰਮੀ ਛੱਡੋ
ਆ ਦੀਦੀ ਦੇਖ
ਤੇ ਪਹਿਲਾਂ
ਤੁਸੀਂ ਕਿਉਂ।
ਲਓ ਮੰਮੀ ਕਿੱਦਾਂ ਤੁਹਾਨੂੰ ਬੋਲਦੇ ਪਏ ਨੇ।
ਪੁੱਛ ਤੇ ਘਰੇ ਤੇ ਸਲਾਹ ਕਰੇ, ਆਪਾਂ ਕੁਛ ਨਹੀਂ ਲੱਗਦੇ ਤੁਹਾਡੇ ਘਰ ਦੇ, ਆਪਾਂ ਦੇ ਘਰ ਦੇ ਮੈਂਬਰ, ਆਪਾਂ ਕਿਹੜੇ ਬਾਹਰ ਦੇ ਆ?
ਬੋਲਦੇ ਪਏ। ਤੁਸੀਂ ਮੇਰੇ ਬੈਠੇ ਨਹੀਂ ਟਿਕਦੀਆਂ ਤੇ ਕੱਲ ਨੂੰ ਤੁਸੀਂ ਕੀ ਇਹਨੂੰ ਪੁੱਛਣਾ ਹੈ?
ਆ ਦੇਖ ਲਓ ਦੀਦੀ, ਏਦਾਂ ਫਿਰ ਫਰਕ ਕਰਦੇ ਨੇ।
ਤੁਹਾਡੇ ਲਾਗੇ ਏਦਾਂ ਹੀ ਬੋਲਦੇ ਆ ਫਿਰ।
ਮਨੂ, ਮੇਰੀ ਗੱਲ ਸੁਣ, ਤੂੰ ਫਰਿੱਜ ਦਾ ਪੁਆੜਾ ਹੀ ਨਾ, ਜਾਂ ਤਾਂ ਤੂੰ ਉਹਨੂੰ ਆਪਣੇ ਇੱਥੇ ਲੈ ਆਓ ਘਰੇ ਚੱਕ ਕੇ, ਮੈਨੂੰ ਫਰਿੱਜ ਚਾਹੀਦੀ ਨਹੀਂ ਹੈਗੀ। ਮੇਰੀ ਗੱਲ ਸੁਣ,
ਓਏ ਹੋਏ,
ਆਪਾਂ ਹੁਣ ਫਰਿੱਜ ਰੱਖਣੀ ਨਹੀਂ ਉਹ ਵਾਲੀ।
ਮੇਰੀ ਗੱਲ ਸੁਣ, ਚੀਜ਼ਾਂ ਨਾਲੋਂ ਜ਼ਿਆਦਾ ਰਿਸ਼ਤੇ ਥੋੜੀ ਨਾ, ਰਿਸ਼ਤਿਆਂ ਨਾਲੋਂ ਜ਼ਿਆਦਾ ਚੀਜ਼ਾਂ ਥੋੜੀ ਨਾ ਹੁੰਦੀਆਂ ਨੇ। ਤੂੰ ਦੱਸ ਮੈਨੂੰ, ਜਿੱਥੇ ਤੁਸੀਂ ਖੜਨਾ ਉੱਥੇ ਤੁਸੀਂ ਹੀ ਖੜਨਾ।
ਬਿਲਕੁਲ ਸਹੀ ਗੱਲ ਹੈ ਦੀਦੀ।
ਤੇ ਬਾਕੀ ਭਾਬੀ ਐਡੀ ਗੱਲ ਵੀ ਨਹੀਂ ਹੋ ਗਈ ਜੇ ਤੁਸੀਂ ਮੈਨੂੰ ਚੀਜ਼ ਲੈ ਕੇ ਦੇਤੀ ਆ, ਘਰ ਦੀ ਧੀ ਆ, ਫਿਰ ਹੋ ਵੀ ਕੀ ਗਿਆ ਦੱਸੋ?
ਆਪਾਂ ਉਹ ਗੱਲ ਨਹੀਂ ਕਰੇ, 100 ਵਾਰ ਤਾਂ ਚੀਜ਼ਾਂ ਲੈ ਕੇ, ਪਰ ਸਲਾਹ ਤੇ ਕਰਨ। ਆਪਾਂ ਵੀ ਘਰ ਦੇ ਮੈਂਬਰ, ਆਪਾਂ ਕਿਹੜੇ ਬਾਹਰ ਦੇ ਆ?
ਅਸੀਂ ਵੀ ਤੇ ਕੁਛ ਲੱਗਦੀਆਂ ਹੀ ਨਾ ਕਰਦੀਆਂ।
ਆਪਾਂ ਕੁਛ ਲੱਗਦੇ ਹੀ ਇਹਨਾਂ ਦੇ, ਆਪਾਂ ਕਿਹੜੇ ਕੁਛ ਨਹੀਂ ਲੱਗਦੇ।
ਪਰ ਐਦਾਂ ਨਹੀਂ ਕਰੀਦਾ ਇੰਨੇ ਔਖੇ। ਚਲੋ ਠੀਕ ਹੈ, ਤੁਸੀਂ ਮੇਰੇ ਨਾਲ ਰੋਜ਼ ਛਾਣਦੀਆਂ, ਇਹਨਾਂ ਨਾਲ ਛਾਣਦੀਆਂ, ਤੁਸੀਂ ਤੇ ਉਹਦੇ ਸਾਹਮਣੇ ਇੰਨਾ ਕੁਛ ਕਰਦਾ ਕੀ ਹੈ ਜੇ ਤੁਸੀਂ ਕੀ ਆਪਣੇ ਹੱਥੀਂ ਖਰੀਦ ਕੇ ਦੇਣਾ ਮੈਨੂੰ ਦੱਸੋ ਤੁਸੀਂ।
ਕਿਉਂ ਨੀ ਮਨਪ੍ਰੀਤ, ਅਸੀਂ ਦੇਣਾ ਤੇ ਹੈਗਾ, ਓਦਾਂ ਹੀ ਮੰਮੀ ਮੈਨੂੰ
ਇਹ ਦੱਸੋ ਤੁਸੀਂ ਇੰਨਾ ਵੀ ਫਰਿੱਜ ਆ ਚੌਂ ਘਰਾਂ
ਉਹ
ਕਰਦੇ ਨੇ ਏਦਾਂ ਹੀ।
ਨੂੰ ਇੰਨਾ
ਤੁਹਾਡੇ ਲਾਗੇ ਆ ਭਾਜੀ, ਵੇਲੇ ਮੰਮੀ ਏਦਾਂ ਬੋਲਦੇ ਪਏ ਆ। ਤੁਸੀਂ ਕੁਛ ਤਾਂ ਬੋਲੋ ਮੰਮਾ ਨੂੰ।
ਯਾਰ ਮੰਮੀ ਜੀ ਤੁਸੀਂ ਵੀ ਥੋੜਾ ਜਿਹਾ ਘੱਟ ਬੋਲੋ ਨਾ, ਤੁਸੀਂ ਵੀ ਘੱਟ
ਇੰਨਾ ਗਲਤ ਮੁਲਤ ਬੋਲੇ ਸਾਨੂੰ, ਕਿੰਨਾ ਬੋਲਦੇ
ਬੋਲੇ
ਬੋਲੋ ਨਾ ਥੋੜਾ ਜਿਹਾ, ਤੁਸੀਂ ਐਵੇਂ ਬੋਲੀ ਜਾਂਦੇ, ਠੀਕ
ਆ।
ਕੀ ਫਾਇਦਾ ਇਹੋ ਜਿਹੀ ਚੀਜ਼ ਦੇਣ ਦਾ?
ਆ। ਓਏ ਹੋਏ
ਮੰਮੀ ਚੁੱਪ ਕਰ ਜਾਓ, ਖਤਮ ਕਰੋ ਯਾਰ ਇਹ ਪੁਆੜਾ ਖਤਮ ਕਰੋ ਫਰਿੱਜ ਦਾ।
ਚੁੱਪ ਨੂੰ ਚੁੱਪ ਨੂੰ।
ਮੈਂ ਤੁਹਾਨੂੰ ਕਹੀ ਜਾਂਦੀ ਵੀ ਬਿਲਕੁਲ ਨਾ ਨਾ ਲਵੋ ਫਰਿੱਜ ਦਾ। ਜੇ ਕੋਈ ਚੀਜ਼ ਦੇਣੀ ਹੁੰਦੀ ਹੈ ਸਲਾਹ ਕਰਕੇ ਦਿਆ ਕਰੋ, ਨਹੀਂ ਤਾਂ ਮੈਨੂੰ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੀ ਨਹੀਂ ਹੈਗੀ।
ਓਏ ਹੋਏ,
ਚੱਲ ਕੋਈ ਨਹੀਂ, ਤੂੰ ਬਸ ਇਹ ਖੁਸ਼ ਹੋਣੀਆਂ ਚਾਹੀਦੀਆਂ।
ਅੱਗੇ ਵੀ ਸਲਾਹ ਕਰਕੇ ਦੇ ਦੀ ਚੀਜ਼ਾਂ।
ਤੂੰ ਫਰਿੱਜ ਚੁਕਾ ਕੇ ਘਲਾ ਦੇ ਇਹਨਾਂ ਨੂੰ, ਇਹ ਖੁਸ਼ ਹੋ ਜਾਣ।
ਅਸੀਂ ਨੀ ਲੈਣੀ,
ਹਾਂ,
ਅਸੀਂ ਨਹੀਂ ਲੈਣੀ ਉਹ ਫਰਿੱਜ ਮੰਮੀ ਹੁਣ,
ਨਾ ਨਾ।
ਇਹਨਾਂ ਨੂੰ ਪਾਣੀ ਠੰਡਾ ਪੀਣ ਦੇ।
ਉਹ ਦੀਦੀ ਛੱਡ ਤੂੰ, ਮੈਂ ਬੰਦਾ ਬੁਲਾਇਆ ਸਵੇਰੇ, ਮੈਂ ਸਿਹਤ
ਅਸੀਂ ਲੈਣੀ ਨਹੀਂ ਆ।
ਅੱਛਾ
ਠੀਕ, ਮੈਂ ਆ ਗਿਆ ਕੰਮ ਤੋਂ।
ਇਹ ਅੱਜ
ਕਰਨ ਲਿਆਊਗਾ ਸਵੇਰੇ, ਸਾਨੂੰ ਛੁੱਟੀ ਆ, ਕਰਨ ਲਿਆਊਗਾ ਜਾ ਕੇ ਤੇ ਕੋਲ ਖੜਾ ਕੇ ਇਹਨਾਂ ਨੂੰ ਕਰਾ ਦਾਂਗੇ ਫਰਿੱਜ।
ਕਦੀ ਕਹਿੰਦੀਆਂ ਪੁਰਾਣੀ ਲੈ ਜਾਓ,
ਠੀਕ ਆ।
ਚੱਲ ਮੰਮੀ, ਹੁਣ ਮੈਂ ਤੁਹਾਨੂੰ ਕਿਹਾ ਨਾ ਤੁਸੀਂ
ਨਵੀਂ ਲੈ ਜਾਓ।
ਇੱਕ ਸਾਡੀ ਮੰਮੀ ਨਹੀਂ ਬੋਲਣੋਂ ਹਟਦੀ, ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਬੋਲੀ ਜਾਂਦੀ ਆ, ਬੋਲੀ
ਛੱਡ ਦੋ ਗੱਲ, ਤੁਸੀਂ ਬਸ ਕਰੋ, ਤੁਹਾਨੂੰ ਕਹੀ ਜਾਂਦੇ ਨਾ।
ਮੈਂ ਜਿੰਨਾ ਚਿਰ ਬੈਠੀ ਨਾ, ਮੈਨੂੰ ਇਹ ਰੋਕ ਨਹੀਂ ਸਕਦੀ।
ਜਾਂਦੀ ਆ।
ਮੈਂ ਸਾਹਮਣੇ ਕਹਿੰਦੀ ਆ ਵੀ ਬੈਠੇ ਨੇ, ਵੀ ਬੈਠੇ।
ਆਪਾਂ ਕਿਹੜਾ ਕਿਤੇ ਰੋਕਦੇ ਨਹੀਂ।
ਅਸੀਂ ਕਿਹੜਾ ਕੋਈ ਗੱਲ ਕਰਦੇ।
ਤੁਸੀਂ ਆਹ ਰੋਕਣ ਦਾ ਘੱਟ ਕਰਨ ਲੱਗੀਆਂ ਜੇ, ਕਿੰਨਾ ਦੀ ਰੌਲਾ ਪਾਇਆ। ਇਹ ਗੱਲ ਬਹਿ ਕੇ ਵੀ ਹੋ ਸਕਦੀ ਸੀ ਵੀ ਮੰਮੀ ਆਪਣੀ ਤੇ ਫਰਿੱਜ ਖਰਾਬ ਆ ਤੇ ਆਪਾਂ
ਤੁਸੀਂ ਮੰਮੀ ਆਪਾਂ ਨੂੰ ਦੱਸਿਆ ਨਹੀਂ ਇੱਕ ਵਾਰ ਵੀ, ਤੁਸੀਂ ਆਪਣੀ ਵੀ ਤੇ ਗੱਲ ਕਰੋ ਹਾਂ।
ਓਏ ਹੋਏ ਮੰਮੀ ਤੁਸੀਂ ਚੁੱਪ ਕਰੋ, ਗਲਤੀ ਸਾਰੀ ਸਾਡੀ ਆ ਦੋਵਾਂ ਭਰਾਵਾਂ ਦੀ।
ਠੀਕ ਹੀ ਕਰਾ ਲਈਏ। ਹੈਂ,
ਵੀ ਅਸੀਂ ਜਿਹੜਾ ਤੁਹਾਨੂੰ ਕਹਿ ਦਿੱਤਾ, ਅਸੀਂ ਇਹਨਾਂ ਨੂੰ ਵੀ ਨਾਲ ਕਹਿ ਦਿੰਦੇ, ਉਸੇ ਵੇਲੇ ਤੁਹਾਨੂੰ ਪੈਸੇ ਫੜਾ ਕੇ ਗਏ, ਇਹਨਾਂ ਨੂੰ ਵੀ ਕਹਿ ਦਿੰਦੇ, ਇੰਨੀ ਗੱਲ ਹੀ ਨਹੀਂ ਵਧਣੀ। ਤੁਸੀਂ ਹੁਣ ਗੱਲ ਨੂੰ ਖਤਮ ਕਰੋ, ਜਾਓ ਆਪਣਾ ਆਪਣਾ ਕੰਮ ਕਰੋ।
ਮੰਮੀ ਤੁਹਾਡੀ ਵੀ ਇਹ ਗਲਤੀ ਹੈ ਵੀ ਤੁਸੀਂ ਦੱਸਿਆ ਨਹੀਂ ਆ। ਭਾਬੀ ਤੁਹਾਡੀ ਇਹ ਗਲਤੀ ਹੈ ਵੀ ਤੁਸੀਂ ਰੌਲਾ ਪਾ ਕੇ ਬਹਿ ਗਏ ਹੋ, ਵੀ ਤੁਸੀਂ ਇਹੀ ਗੱਲ ਜੇ ਸੁਣ ਲੈਂਦੇ ਮੰਮੀ ਕੋ ਵੀ ਚੱਲ ਫਿਰ ਕੀ ਹੋ ਗਿਆ ਜੇ ਦੇਤੀ ਆ, ਤਾਂ ਤੁਹਾਨੂੰ ਵੀ ਮੇਰੀ ਕੰਡੀਸ਼ਨ ਨਹੀਂ ਮੇਰੀ ਗੱਲ ਸੁਣੋ, ਤੁਹਾਨੂੰ ਵੀ ਮੇਰੀ ਕੰਡੀਸ਼ਨ ਦਾ ਪਤਾ ਹੀ ਹੈ ਨਾ, ਫਿਰ ਹੋ ਵੀ ਕੀ ਗਿਆ ਦੱਸੋ?
ਚਲ ਮੰਮੀ, ਆਪਾਂ ਤੁਹਾਨੂੰ ਕਹਿ ਦਿੰਦੇ ਆਰਾਮ ਨਾਲ, ਤਾਂ ਆਪਾਂ ਵੀ ਗੁੱਸੇ ਨਹੀਂ ਕਰਦੇ ਦੀਦੀ।
ਇਹਨਾਂ ਦਾ ਕੋਈ ਸੱਤ ਬਗਾਨਾ ਵੀ ਕਰ ਦਿੰਦਾ ਵੀ ਚੱਲ ਕੋਈ ਨਾ, ਵੀ ਉਹਨਾਂ ਦੇ ਹਾਲਾਤ ਇਹੋ ਜਿਹੇ ਚੱਲਦੇ ਨੇ
ਤਾਂ ਹੀ ਤਾਂ ਉਹਨਾਂ ਜਲੂਸ ਕੱਢਿਆ ਵੀ ਪੁਰਾਣੀ ਚੁੱਕ ਕੇ ਲੈ ਜਾਂਦੀ, ਤਾਂ ਹੀ ਤੇ ਚਤਰੀਆਂ ਬਣਦੀਆਂ ਨੇ ਵੀ ਪੁਰਾਣੀ ਲੈ ਜਾਂਦੀ ਚੱਕ ਕੇ।
ਹਨਾ।
ਚੱਲ ਕੋਈ ਪਈ,
ਹਾਂ,
ਚਲੋ ਠੀਕ ਹੈ, ਮੰਨ ਲਿਆ ਆਪਾਂ ਗਲਤੀ ਹੋ ਗਈ,
ਚਲੋ ਸਾਡੇ ਕੋਲ ਗਲਤੀ ਹੋ ਗਈ। ਹਾਂ, ਗਲਤੀ ਹੋ ਗਈ
ਚੱਲ ਮਾਤਾ ਤੂੰ ਚੁੱਪ
ਆਪਾਂ
ਪਈ।
ਕਰ,
ਲੈ ਆਵਾਂਗੇ ਫਰਿੱਜ ਆਪਾਂ
ਹਾਂ।
ਗਲਤੀ ਹੋ ਗਈ ਸਾਡੇ ਕੋਲ।
ਨਵੀਂ, ਤੁਸੀਂ ਉਹੀ ਵਰਤੋ ਹੁਣ, ਆਪਾਂ ਨਹੀਂ ਲੈਣੀ ਦੀਦੀ, ਰੱਖੋ ਤੁਸੀਂ, ਆਪਾਂ ਹੁਣ ਲੈ ਆਵਾਂਗੇ।
ਕੋਈ ਨਹੀਂ ਦੀਦੀ, ਟੈਨਸ਼ਨ ਨਾ ਲੈ, ਸਵੇਰੇ ਕਰਨ ਨੇ ਲਿਆਉਣਾ ਵਾ ਬੰਦੇ ਨੂੰ ਬੁਲਾ ਕੇ, ਉਹਨੂੰ ਮੈਂ ਕਹਿ ਦੂੰਗਾ ਸਵੇਰੇ। ਕੱਲ ਛੁੱਟੀ ਆ ਸਾਨੂੰ, ਅੱਜ ਉਹਦਾ ਥੋੜਾ ਲੇਟ ਆਉਣਾ ਸੀਗਾ, ਕੱਲ ਛੁੱਟੀ ਆ, ਉਹ ਫਰਿੱਜ ਆਹ ਵਾਲੀ ਠੀਕ ਕਰਾ ਲੈਣੀ ਸੀ।
ਠੀਕ।
ਇਹਨੂੰ ਕੀ ਹੋਇਆ ਫਰਿੱਜ ਨੂੰ, ਨਵੀਂ ਫਰਿੱਜ ਆ।
ਪਿਛਲੇ ਸਾਲ ਲਿਆਂਦੀ, ਉਹ ਬੱਸ ਚੱਕਣ ਰੱਖਣ ਦੇ ਵਿੱਚ ਉਹਨਾਂ ਦੀ ਪੈਪ ਨੂੰ ਕੁਝ ਵੱਜ ਗਿਆ ਆ, ਉਹ ਕੂਲਿੰਗ ਨਹੀਂ ਕਰਦੀ।
ਉਹ ਮੈਨੂੰ ਵੀ ਹੁਣ ਆਇਆ ਸੀ, ਮੈਂ ਕਿਹਾ ਚੱਲ ਮੈਂ ਮੰਨੂ ਨਾਲ ਗੱਲ ਕਰਕੇ ਤੇ ਸਾਰਾ ਖਤਮ ਕਰ ਦੇਣਾ ਪੁਆੜਾ।
ਓਹੋ, ਇਸੇ ਕਰਕੇ ਦੀ ਤੈਨੂੰ ਮੈਂ ਕਿਹਾ ਸੀ ਇੱਥੇ ਆ ਜਾ।
ਹੂੰ।
ਇਹ ਵੀ ਕਹੀ ਜਾਂਦੀਆਂ ਇਦਾਂ, ਦੋਵੇਂ ਜਣੀਆਂ ਆ ਗਈਆਂ, ਉਧਰੋਂ ਮੰਮੀ ਕਹੀ ਜਾਂਦੀ।
ਮੰਮੀ ਹੁਣ ਤੁਸੀਂ ਕਹੋ ਮੈਨੂੰ।
ਮੈਂ ਕਿਹਾ ਤੂੰ ਇੱਥੇ ਹੀ ਆ ਜਾ, ਵੀ ਗੱਲ ਨੂੰ ਜਿਹੜਾ ਆਪਾਂ ਸੌਟ ਆਊਟ ਕਰ ਦਈਏ, ਖਤਮ ਕਰ ਦਈਏ, ਐਵੇਂ ਫਾਇਦਾ ਕੀ ਚੀਜ਼ ਝਾੜੇ ਦਾ?
ਹੂੰ।
ਬੰਦਾ ਕੰਮ ਤੋਂ ਥੱਕਿਆ ਟੁੱਟਿਆ ਆਉਂਦਾ ਵਾ ਤਾਂ ਇੱਧਰ ਸਿਆਪਾ ਪਿਆ ਹੁੰਦਾ ਆਂਦੇ।
ਹੂੰ। ਹੂੰ।
ਚਲੋ ਲੱਗੀ ਆ ਰੋ ਤੁਸੀਂ।
ਉਹ ਬਹਿ ਜਾ ਮਾਤਾ, ਕਿੱਥੇ ਚੱਲੀ ਆ ਹੁਣ?
ਉਹ ਬਹਿਣਾ ਕੀ ਹੈ, ਇੰਨਾ ਕੁਛ ਕਰਤਾ, ਕੀ ਇਹੋ ਜਿਹੀ ਫਰਿੱਜ ਦੇਣ ਕੋਲ ਤੁਹਾਡਾ ਤੁਰਿਆ ਸੀ।
ਓਏ ਦੀਦੀ, ਮੰਮੀ ਨੂੰ ਸਮਝਾਇਆ ਕਰ ਮਾੜਾ ਜਿਹਾ। ਠੀਕ ਆ ਚੱਲ, ਪਰ ਤੂੰ ਮੰਮੀ ਦੀ ਵੀ ਗਲਤੀ ਆ ਨਾ, ਮੰਮੀ ਦੀ ਵੀ ਤਾਂ ਗਲਤੀ ਆ।
ਕੋਈ ਨਾ, ਮੈਂ ਲਿਆਉਣੀ ਆ 2 ਮਿੰਟ, ਮੈਂ ਲਿਆਉਣੀ ਆ, ਫੜ ਗੱਲ ਕਰ, ਲਿਆਉਣੀ ਆ, ਕੋਈ ਨਾ ਮੈਂ ਗੱਲ ਕਰਕੇ ਮੰਮੀ। ਮੰਮੀ ਗੁੱਸੇ
ਅਸੀਂ ਮੇਰੀ ਗੱਲ ਸੁਣੋ, ਅਸੀਂ ਆਪਣੀ ਦੋਨੇ ਜਣੀਆਂ ਗਲਤੀ ਮੰਨਦੀਆਂ ਵਾ।
ਮੰਮੀ ਹੁਣ
ਹੁਣ ਤੁਸੀਂ ਵੀ ਮੰਮੀ ਨੂੰ ਕਹੋਗੇ ਆਪਣੀ ਗਲਤੀ ਮੰਨੋ।
ਮੰਮੀ ਦੀ ਆਵਾਜ਼ ਮਾਰ, ਆਪਾਂ ਮੰਮੀ ਮਾਫੀ ਮੰਗ ਲੈਂਦੇ ਆ।
ਮੰਮੀ,
ਗਲਤੀ ਹੀ
ਮੰਮੀ,
ਆ ਗਏ, ਆ ਗਏ।
ਹਾਂ, ਬੋਲੋ।
ਚੱਲ ਮੰਮੀ, ਗਲਤੀ ਹੋ ਗਈ, ਸਾਡੇ ਤੋਂ ਹੀ ਗਲਤੀ ਹੋ ਗਈ, ਤੂੰ ਚੱਲ ਛੱਡ ਗੱਲ ਨੂੰ ਹੁਣ।
ਮੰਮੀ ਚਲੋ ਆਪਾਂ ਕੋ ਵੀ।
ਬਾਊ, ਮੈਂ ਕੁਛ ਨਹੀਂ ਇਹਨਾਂ ਨੂੰ ਆਂਦੀ, ਪਰ ਮੈਂ ਕਹਿੰਦੀ ਵੀ ਏਦਾਂ ਵੀ ਨਹੀਂ ਘਰ ਚ ਹੋਣਾ ਚਾਹੀਦਾ। ਚਲੋ ਠੀਕ ਆ, ਦਿੱਤੀ ਆ ਫਰਿੱਜ, ਦੇ ਦਿੱਤੀ ਆ, ਗੱਲ ਖਤਮ। ਮੈਨੂੰ ਕੋਈ ਗੁੱਸਾ ਨਹੀਂ ਆ, ਠੀਕ ਹੈ। ਜਿੱਦਾਂ ਵੀ ਇਹ ਕਹਿੰਦੀਆਂ, ਜਿੱਦਾਂ ਇਹ ਖੁਸ਼ ਨੇ, ਉਦਾਂ ਹੀ ਮੈਂ ਵੀ। ਮੈਂ ਕੱਲ ਤੋਂ ਕੋਈ ਜਿੱਦਾਂ ਤੁਸੀਂ ਮਰਜ਼ੀ ਦਿਓ ਉਹਨੂੰ, ਨਾ ਦਿਓ, ਮੈਂ ਵਿੱਚ ਹੰਗਾਰਾ ਹੀ ਨਹੀਂ ਦੇਣਾ। ਜੋ ਮੇਰੇ 'ਚ ਹਿੰਮਤ ਹੋਊਗੀ ਮੈਂ ਦਊਂਗੀ, ਮੈਨੂੰ ਕੋਈ ਰੋਕ ਨਹੀਂ ਸਕਦਾ, ਠੀਕ ਹੈ ਨਾ? ਤੇ ਤੁਸੀਂ ਰਾਜੀ ਬਾਜੀ ਰਹੋ, ਇਹ ਜੇ ਮਿਲੋ ਉਹਨੂੰ, ਉਹ ਤੁਹਾਨੂੰ ਮਿਲੇ। ਤੇ ਕਿਉਂ ਗੁੱਸੇ ਰਾਜੀ ਹੁੰਦੀਆਂ ਨੇ, ਕਿਹੜੀ ਗੱਲੋਂ ਹੁੰਦੀਆਂ ਨੇ, ਇਹ ਦੱਸਣ ਨਾ। ਮੈਨੂੰ ਇਹੀ ਦੁੱਖ ਆਇਆ ਜਿਹੜੇ ਨਾ ਇਹਨਾਂ ਆਖਿਆ ਪੁਰਾਣੀ ਚੁੱਕ ਕੇ ਲੈ ਜਾਂਦੀ, ਇਹ ਮਜ਼ਾਕ ਉਡਾਉਣ ਵਾਲੀ ਗੱਲ ਹੋ ਗਈ ਪੁੱਤ।
ਚਲੋ ਯਾਰ ਛੱਡੋ ਮੰਮੀ ਇਹ ਗੱਲ ਨੂੰ।
ਹਾਂ, ਛੱਡੋ ਹੁਣ, ਚਲੋ ਤੁਸੀਂ, ਹਾਂ
ਚਲੋ ਮੰਮੀ ਠੀਕ ਹੈ, ਆਪਾਂ ਕੋ ਵੀ ਗਲਤੀ ਹੋ ਗਈ, ਆਪਾਂ ਵੀ ਨਹੀਂ ਬੋਲਦੇ ਹੁਣ।
ਗਲਤੀ ਹੋ ਗਈ ਸਾਡੇ ਕੋਲ ਵੀ, ਨਹੀਂ ਬੋਲਦੇ ਅਸੀਂ, ਚਲੋ ਕੋਈ ਗੱਲ ਨਹੀਂ,
ਠੀਕ ਹੈ, ਚਲੋ ਰਲ ਮਿਲ ਕੇ ਰਹੋ
ਚਲੋ ਕੋਈ ਨਹੀਂ ਆ ਮੰਮੀ।
ਕੋਈ ਗੱਲ ਨਹੀਂ।
ਹਾਂਜੀ।
ਤੇ ਕੋਈ ਗੱਲ ਨਹੀਂ ਆ। ਇਹੋ ਜਿਹਾ ਪੁੱਤ ਦਿਲ ਛੋਟਾ ਨਹੀਂ ਕਰੀਦਾ ਹੁੰਦਾ, ਧੀਆਂ ਨੂੰ
ਰਲ ਮਿਲ ਕੇ ਰਵਾਂਗੇ ਆਪਾਂ ਸਾਰੇ ਰਲ ਮਿਲ ਕੇ।
ਨਹੀਂ ਨਹੀਂ,
ਦਈਏ ਨਾ ਤਾਂ ਰੱਬ ਬਹੁਤਾ ਦਿੰਦਾ ਏ, ਏਦਾਂ ਨਹੀਂ ਮਨ ਛੋਟਾ ਕਰੀਦਾ ਹੁੰਦਾ।
ਠੀਕ ਆ। ਹੁਣ ਆਪਾਂ ਨਵੀਂ ਲਿਆ ਦੋਗੇ ਨਾ ਫਿਰ?
ਤੁਹਾਡੀ ਨਵੀਂ ਤਾਂ ਸੂਈ ਅੜੀ ਆ ਨਾ, ਇਹਨਾਂ ਨੂੰ ਭਰਾਵਾ ਨਾ ਠੀਕ ਕਰਾਓ, ਇਹਨੂੰ ਨਵੀਂ ਲਿਆ ਦਿਓ ਭਲਕੇ ਫਿਰ ਗੱਲ ਕਰ।
ਹਾਂ, ਨਵੀਂ ਤੇ ਅੜੀ ਆ।
ਠੀਕ ਹੈ ਜੀ, ਠੀਕ।
ਹਾਂ।
ਚਲੋ ਕੱਲ ਤੁਹਾਡੀ ਲੈਣ ਚੱਲਾਂਗੇ ਫਰਿੱਜ ਆਪਾਂ।
ਠੀਕ ਆ।